ਬੜਾ ਜ਼ਬਰਦਸਤ ਤੇ ਬੜਾ ਘੈਂਟ ਨੁਸਖਾ ਹੈਗਾ ਉਹਨਾਂ ਲੋਕਾਂ ਵਾਸਤੇ ਜੋ ਕਹਿੰਦੇ ਨੇ ਜੀ ਆਮ ਦਿਨਾਂ 'ਚ ਸਾਨੂੰ ਕੁਝ ਵੀ ਨਹੀਂ ਹੁੰਦਾ, ਜਦੋਂ ਸਰਦੀਆਂ ਆਉਂਦੀਆਂ ਨੇ ਤੇ ਸਾਡੇ ਹੱਡ ਗੋਡੇ ਇੰਨੇ ਜ਼ਿਆਦਾ ਦੁਖਣ ਲੱਗ ਜਾਂਦੇ ਨੇ, ਦਿਲ ਕਰਦਾ ਲਾਹ ਕੇ ਰੱਖ ਦਈਏ। ਸੰਕੇਤ ਕਿਹੋ ਜਿਹੇ ਹੁੰਦੇ ਨੇ ਜੀ?
ਸੰਕੇਤ ਇਸ ਤਰ੍ਹਾਂ ਦੇ ਹੁੰਦੇ ਆ, ਤੁਸੀਂ ਸਵੇਰੇ ਉੱਠਿਓ, ਪਹਿਲੀ ਗੱਲ ਤੁਹਾਡਾ ਸਾਰਾ ਸਰੀਰ ਐਂ ਲੱਗਣਾ ਜਿਵੇਂ ਬੇਹੀ ਬ੍ਰੈਡ ਪਈ ਹੋਵੇ, ਜਕੜਿਆ ਪਿਆ।
ਜਕੜਿਆ ਪਿਆ।
ਦੂਸਰੀ ਜਿਹੜਾ ਸਭ ਤੋਂ ਵੱਡਾ ਸੰਕੇਤ ਆਉਂਦਾ ਜਦੋਂ ਤੁਸੀਂ ਤੁਰਨ ਲੱਗਦੇ ਹੋ ਤਾਂ ਤੁਹਾਨੂੰ ਐਂ ਲੱਗਦਾ ਵੀ ਜਿਵੇਂ ਪੁਰਾਣੇ ਟਰੈਕਟਰ ਹੌਲੀ ਹੌਲੀ ਰੈਲੇ ਹੁੰਦੇ ਸੀਗੇ, ਵੀ ਤੁਹਾਡਾ ਸਰੀਰ ਉਵੇਂ ਰੈਲਾ ਹੁੰਦਾ ਵਾ। ਸਵੇਰੇ ਉੱਠਦੇ ਸਾਰ ਪਹਿਲਾ ਪੈਰ ਤੁਸੀਂ ਧਰਤੀ ਤੇ ਰੱਖਦੇ ਹੋ ਤੇ ਪੈਰ ਧਰਦੇ ਸਾਰ ਤੁਹਾਡੇ ਗਿੱਟੇ 'ਚ ਤੁਹਾਨੂੰ ਐਂ ਦਰਦ ਮਹਿਸੂਸ ਹੁੰਦਾ ਜਿਵੇਂ ਪਤਾ ਨਹੀਂ ਕੋਈ ਬਹੁਤ ਜ਼ਿਆਦਾ ਕੁੱਟਤਾ ਹੋਵੇ, ਡੰਡੇ ਹੀ ਡੰਡੇ ਪਏ ਹੋਣ ਤੇ ਹੁਣ ਤੁਹਾਡਾ ਗਿੱਟਾ ਜਿਹੜਾ ਉਹ ਮੁੜਦਾ ਨਾ ਹੋਵੇ। ਪਰ ਕਈ ਪੇਸ਼ੈਂਟ ਇਸ ਤਰ੍ਹਾਂ ਦੇ ਵੀ ਹੁੰਦੇ ਜਿਹੜੇ ਕਹਿੰਦੇ ਇੱਕ ਘੰਟਾ ਤਾਂ ਦਰਦ ਰਹਿੰਦਾ, ਜਿਵੇਂ ਜਿਵੇਂ ਉਹਦੀ ਮੂਵਮੈਂਟ ਵੱਧਦੀ ਜਾਂਦੀ ਹੈ, ਮੂਵਮੈਂਟ ਵੱਧਦੀ ਜਾਂਦੀ ਆ, ਹੌਲੀ ਹੌਲੀ ਉਹ ਫਲੈਕਸੀਬਲ ਹੋ ਜਾਂਦਾ ਤੇ ਅਸੀਂ ਕੰਫਰਟੇਬਲ ਹੋ ਜਾਂਦੇ ਹਾਂ। ਲੇਡੀਜ਼ ਦੇ ਵਿੱਚ ਇਸ ਤਰ੍ਹਾਂ ਦੇ ਪੇਸ਼ੈਂਟ ਦੇਖੇ ਨੇ ਜਿਨ੍ਹਾਂ ਦੇ ਪੈਰਾਂ ਦੇ ਉੱਤੇ ਸੋਜਿਸ਼ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹ ਕਹਿੰਦੇ ਅਸੀਂ ਕੁਛ ਨਹੀਂ ਕੀਤਾ, ਚੰਡੀਗੜ੍ਹ ਤੋਂ ਲੈ ਕੇ ਸ਼ਿਮਲੇ ਤੱਕ ਗਏ ਹਾਂ, ਗੱਡੀ 'ਚ ਬੈਠੇ ਗਏ ਹਾਂ, ਲੱਤਾਂ ਸਿੱਧੀਆਂ ਸੀਗੀਆਂ ਔਰ ਜਦੋਂ ਤੱਕ ਸ਼ਿਮਲੇ ਉਤਰੇ ਸਾਡੀਆਂ ਲੱਤਾਂ ਫੁੱਲਣ ਲੱਗ ਗਈਆਂ, ਸੋਜਿਸ਼ ਹੋਣ ਲੱਗ ਗਈ। ਇਸ ਨੁਕਤੇ ਨੂੰ ਬੜਾ ਸੌਖਾ ਨੁਕਤਾ ਹੈ, ਕੋਈ ਵੱਡਾ ਔਖਾ ਨੁਕਤਾ ਨਹੀਂ ਹੈਗਾ, ਬੜਾ ਹੀ ਸੌਖਾ ਨੁਕਤਾ ਹੈ। ਤੁਸੀਂ ਇਹ ਵੀਡੀਓ ਆਪਦੀ ਮਦਰ ਤੱਕ ਸ਼ੇਅਰ ਕਰ ਦਿਓ, ਤੁਹਾਡੀ ਮਦਰ ਨੇ ਝੱਟ ਸਮਝ ਜਾਣਾ ਤੇ ਉਹਨਾਂ ਨੇ ਬਣਾ ਦੇਣੀ ਇਹ ਚੀਜ਼।
ਜੀ ਜੀ ਜੀ।
ਔਰ ਨਿੰਨਿਆਨਵੇਂ ਪਰਸੈਂਟ ਲੋਕ ਅੱਜ ਦੇ ਟਾਈਮ ਦੇ ਵਿੱਚ ਰਾਤ ਨੂੰ ਦਾਲ ਹੀ ਖਾ ਰਹੇ ਨੇ। ਜਦੋਂ ਤੁਸੀਂ ਰਾਤ ਨੂੰ ਦਾਲ ਖਾ ਰਹੇ ਹੋ ਜਾਂ ਚਿਕਨ ਖਾ ਰਹੇ ਹੋ, ਉਸ ਤੋਂ ਬਾਅਦ ਤੁਸੀਂ ਆਪਦਾ ਸੌਣ ਨੂੰ ਜਾ ਰਹੇ ਹੋ, ਕੋਈ ਐਕਸਰਸਾਈਜ਼ ਨਹੀਂ ਕਰ ਰਹੇ, ਕੋਈ ਐਕਟੀਵਿਟੀ ਨਹੀਂ ਕਰ ਰਹੇ ਹੈਗੇ। ਸੋ ਕਿਤੇ ਨਾ ਕਿਤੇ ਉਹ ਜਿਹੜੀ ਬੈ ਆ ਉਹ ਤੁਹਾਡੇ ਜੋੜਾਂ ਦੇ ਆਲੇ ਦੁਆਲੇ ਭਰੇਗੀ। ਜੜੀ ਬੂਟੀ ਦਾ ਬਣਿਆ ਹੋਇਆ ਸਿਰਪ ਆ, ਮਹਾਰਾਜਾ ਸ਼ਾਹੀ ਸ਼ਰਬਤ ਇੱਕ ਸਿਰਪ ਆ ਜਿਹੜਾ ਫੈਟੀ ਲੀਵਰ ਨੂੰ ਠੀਕ ਕਰਦਾ, ਯੂਰਿਕ ਐਸਿਡ ਨੂੰ ਥੱਲੇ ਲਿਆਉਣ 'ਚ ਠੀਕ ਕਰਦਾ, ਬਵਾਸੀਰ ਵਾਲੇ ਪੇਸ਼ੈਂਟਾਂ ਨੂੰ ਹੈਲਪ ਕਰਦਾ ਵਾ ਔਰ ਜਿਨ੍ਹਾਂ ਲੋਕਾਂ ਨੂੰ ਭੁੱਖ ਨਹੀਂ ਲੱਗਦੀ ਉਹਨਾਂ ਲੋਕਾਂ ਵਾਸਤੇ ਮਦਦ ਕਰਦਾ ਆ। ਤੁਹਾਡੇ ਜੋੜ ਉਵੇਂ ਰਲੇ ਹੁੰਦੇ ਆ ਤਾਂ ਤੁਹਾਨੂੰ ਥੋੜ੍ਹਾ ਖੋਲ੍ਹਣਾ ਪੈਂਦਾ, ਜਦੋਂ ਖੋਲ੍ਹਦੇ ਹੋ ਤਾਂ ਦਰਦ ਵੀ ਹੁੰਦਾ। ਤਾਂ ਇਹ ਸੰਕੇਤ ਨੇ ਵੀ ਇੱਕ ਤਾਂ ਤੁਸੀਂ ਰਾਤ ਦੀ ਦਾਲ ਮੀਟ ਬੰਦ ਕਰ ਦਿਓ ਔਰ ਤੁਸੀਂ ਸਵੇਰੇ ਉੱਠ ਕੇ, ਜ਼ਿਆਦਾ ਨਹੀਂ ਮੈਂ ਕਹਿੰਦਾ, ਸਿਰਫ ਸੌਂਫ ਵਾਲਾ ਪਾਣੀ ਪੀਣਾ ਸ਼ੁਰੂ ਕਰ ਦਿਓ।
ਅੱਛਾ।
ਜਿਨ੍ਹਾਂ ਨੂੰ ਇਦੋਂ ਵੱਧ ਸੰਕੇਤ ਨੇ, ਉਹ ਸੰਕੇਤ ਕੀ ਨੇ ਵੀ ਸਾਰੀ ਰਾਤ ਬੇਚੈਨੀ ਰਹਿਣੀ, ਬੈੱਡ ਦੇ ਉੱਤੇ ਪਏ ਆ ਲੱਤਾਂ ਮਾਰਨੀਆਂ ਕਿਉਂਕਿ ਲੱਤਾਂ ਦੇ ਅੰਦਰ ਦਰਦ ਹੋਣਾ, ਨਾੜਾਂ ਦੇ ਆਲੇ ਦੁਆਲੇ ਤਾਂ ਸੋਜਿਸ਼ ਆਈ ਆ ਤਾਂ ਤੁਹਾਡੀ ਮੂਵਮੈਂਟ ਬਲੱਡ ਦੀ ਨਹੀਂ ਉਨੀ ਪ੍ਰੋਪਰ ਹੋ ਰਹੀ, ਕੋਲੈਸਟਰੋਲ ਦੀ ਪ੍ਰੋਬਲਮ ਫਿਰ ਵਧਣ ਲੱਗ ਜਾਂਦੀ ਆ। ਹੌਲੀ ਇਹ ਸਮਝਣ ਦੀ ਗੱਲ ਆ ਵੀ ਇਹ ਹੌਲੀ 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 ਸਟੈਪ ਬਾਏ ਸਟੈਪ ਬਿਮਾਰੀ ਨੇ ਵਧਣਾ।
ਤੇ ਫਿਰ ਇਹ ਨੁਸਖਾ ਕਿਵੇਂ ਬਣਾਉਣਾ? ਹੁਣ ਸਾਨੂੰ ਆਖਰ ਦੇ ਵਿੱਚ ਇਹ ਨੁਸਖਾ ਵੀ ਸਾਨੂੰ ਦੱਸੋ ਤੇ ਇਸ ਬਾਬਤ ਵੀ ਸਾਨੂੰ ਜ਼ਰੂਰ ਦੱਸੋ ਵੀ ਇਹ ਕੀ ਚੀਜ਼ ਹੈਗੀ ਹੈ। ਇੱਕ ਚਮਚਾ ਸੌਂਫ ਦਾ ਹੋ ਗਿਆ ਜੀ।
ਇੱਕ ਚਮਚੇ ਤੋਂ ਵੀ ਅੱਧੇ ਚਮਚੇ ਇੰਨਾ ਕੁ,
ਠੀਕ ਹੈ। ਇੱਕ ਹਿੱਸਾ ਚਮਚੇ ਦਾ,
ਇੱਕ ਹਿੱਸੇ ਤੋਂ ਵੀ ਘੱਟ ਲਓ। ਕਈ ਪੇਸ਼ੈਂਟਾਂ ਦੇ ਵਿੱਚ ਸਿਰਫ ਔਰ ਸਿਰਫ ਹਲਦੀ ਨੇ ਫੈਟੀ ਲੀਵਰ ਠੀਕ ਕੀਤਾ,
ਇੰਨਾ ਕੁ ਹਿੱਸਾ ਜੀ।
ਬਸ ਇੰਨਾ ਕੁ ਹਿੱਸਾ।
ਦੇਖੋ, ਇਹ ਜਿਹੜਾ ਦਰਦ ਭਜਾਊ ਔਰ ਜ਼ਿੰਦਗੀ 'ਚ ਬਦਲਾਅ ਲਿਆਉਣ ਵਾਲਾ ਨੁਸਖਾ ਹੈਗਾ ਜਿਹੜਾ ਉਹ ਬਣਾਇਆ vaid ਯੋਧਾ ਜੀ ਨੇ।
ਇਹ ਨੁਕਤੇ ਦੇ ਅੰਦਰ ਨਾ ਤੁਸੀਂ ਮੇਰੇ ਕਹਿਣ ਦੇ ਉੱਤੇ ਜਿਹੜੇ ਵੀ ਰੱਬ ਨੂੰ ਮੰਨਦੇ ਹੋ, ਸਿਰਫ ਐਦਾਂ ਲਾ ਕੇ ਉਸ ਪਰਮਾਤਮਾ ਦਾ ਨਾਮ ਲੈ ਦਿਓ ਤੇ ਬਾਕੀ ਕਿਰਪਾ ਹੀ ਉਹਦੀ ਹੈ ਸਾਰੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਸਰਦੀਆਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਉਹ ਦਰਦ ਵੀ ਹੋਣ ਲੱਗ ਜਾਂਦਾ ਹੈ ਜੋ ਆਮ ਕਰਕੇ ਹੋਰ ਦਿਨਾਂ ਦੇ ਵਿੱਚ ਨਹੀਂ ਹੁੰਦਾ। ਸਵੇਰੇ ਉੱਠਦੇ ਸਾਰ ਹਾਲਾਤ ਇਹ ਬਣ ਜਾਂਦੇ ਨੇ ਕਿ ਕਈ ਵਾਰ ਜਿਹੜੀ ਅੱਡੀ ਵੀ ਹੈ ਉਹ ਨੀਚੇ ਨਹੀਂ ਲੱਗਦੀ। ਅਜਿਹੇ ਦੇ ਵਿੱਚ ਅੱਜ vaid ਜਗਦੀਪ ਜੀ ਦਾ ਇੱਕ ਨੁਸਖਾ ਹੈਗਾ ਜਿਹੜਾ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ। ਸਾਡੇ ਨਾਲ ਉਹਨਾਂ ਦੇ ਬੇਟੇ ਨੇ ਜੋ ਨੁਸਖਾ ਫਾਰਮੂਲੇਸ਼ਨ ਇੱਥੇ ਕਰਦੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਡਾਕਟਰ ਜਿਹੜੇ ਜਗਦੀਪ ਜੀ ਦੀ ਰਹਿਨੁਮਾਈ ਹੇਠ ਇਹ ਨੁਸਖੇ ਫਾਰਮੂਲੇ ਇੱਥੇ ਜਿਹੜੇ ਬਣਾਏ ਜਾਂਦੇ ਨੇ ਤੇ ਲੋਕਾਂ ਦੀ ਸੇਵਾ ਹੈਗੀ ਹੈ ਉਹ ਕੀਤੀ ਜਾਂਦੀ ਹੈ। ਅੱਜ ਇੱਕ ਨਵਾਂ ਨੁਸਖਾ ਹੈਗਾ, ਤੁਸੀਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅਦਰਕ ਪਿਆ ਇੱਥੇ, ਹਲਦੀ ਹੈ, ਮੇਥੀ ਦਾਣਾ ਹੈ ਛੋਟੇ ਵਾਲਾ ਤੇ ਸੌਂਫ ਹੈ, ਤੇ ਨਾਲ ਉਹਨਾਂ ਨੇ ਇਹ ਚੀਜ਼ ਜਿਹੜਾ ਕਾੜਾ ਹੈ, ਇਹ ਪਤਾ ਨਹੀਂ ਕਿਸ ਚੀਜ਼ ਦਾ ਹੈ, ਕਾੜਾ ਰੱਖਿਆ ਹੋਇਆ ਹੈ। ਸਮਝਾਂਗੇ ਕਿ ਇਹ ਜਿਹੜੀ ਚਾਰ ਚੀਜ਼ਾਂ ਸਾਨੂੰ ਆਮ ਕਰਕੇ ਰਸੋਈ ਦੇ ਵਿੱਚ ਸਾਡੀਆਂ ਮਿਲ ਜਾਂਦੀਆਂ ਨੇ ਤੇ ਇਹ ਕਿਵੇਂ ਦਰਦਾਂ ਨੂੰ ਭਜਾ ਸਕਦੀਆਂ ਨੇ, ਇਹਨਾਂ ਦਾ ਸੁਮੇਲ ਕਿਸ ਤਰੀਕੇ ਨਾਲ ਕਰਨਾ, ਕਿਵੇਂ ਇਹਨਾਂ ਦੀ ਵਰਤੋਂ ਕਰਨੀ ਹੈ। ਸਾਡੇ ਨਾਲ vaid ਜਗਦੀਪ ਦੇ ਬੇਟੇ ਜਿਹੜੇ ਯੋਧਾ ਸਿੰਘ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੋ ਵੀ ਲੋਕ ਇਸ ਵੀਡੀਓ ਨੂੰ ਦੇਖਦੇ ਨੇ, ਪਰਮਾਤਮਾ ਸੁੱਖ ਰੱਖੇ, ਸਰਦੀਆਂ ਤੋਂ ਬਚੇ ਰਹਿਣ ਤੇ ਵੈਦਾਂ ਹਕੀਮਾਂ ਤੋਂ ਵੀ ਬਚੇ ਰਹਿਣ, ਪਰਮਾਤਮਾ ਸੁੱਖ ਰੱਖੇ।
ਜੀ ਜੀ। ਅੱਛਾ ਯੋਧਾ ਜੀ, ਤੁਸੀਂ ਕਹਿ ਰਹੇ ਹੋ ਵੀ ਡਾਕਟਰ ਸਾਹਿਬ ਦਾ ਜਿਹੜਾ ਇਹ ਨੁਸਖਾ ਹੈਗਾ, ਫਾਰਮੂਲਾ ਹੈਗਾ, ਬੜਾ ਜ਼ਬਰਦਸਤ ਤੇ ਬੜਾ ਘੈਂਟ ਨੁਸਖਾ ਹੈਗਾ ਉਹਨਾਂ ਲੋਕਾਂ ਵਾਸਤੇ ਜੋ ਕਹਿੰਦੇ ਨੇ ਜੀ ਆਮ ਦਿਨਾਂ 'ਚ ਸਾਨੂੰ ਕੁਝ ਵੀ ਨਹੀਂ ਹੁੰਦਾ, ਜਦੋਂ ਸਰਦੀਆਂ ਆਉਂਦੀਆਂ ਨੇ ਤੇ ਸਾਡੇ ਹੱਡ ਗੋਡੇ ਇੰਨੇ ਜ਼ਿਆਦਾ ਦੁਖਣ ਲੱਗ ਜਾਂਦੇ ਨੇ, ਦਿਲ ਕਰਦਾ ਲਾਹ ਕੇ ਰੱਖ ਦਈਏ।
ਸਿਚੁਏਸ਼ਨ ਦੇਖੋ, ਮੈਂ ਤੁਹਾਨੂੰ ਪ੍ਰੈਕਟੀਕਲ ਸਿਚੁਏਸ਼ਨ ਗਾਈਡ ਕਰਨਾ ਚਾਹੁੰਦਾ ਹਾਂ। ਜਿਹੜੇ ਵੀ ਲੋਕ ਇਸ ਆਡੀਅੰਸ 'ਚ ਦੇਖ ਰਹੇ ਔਰ ਜਿਹੜੇ ਲੋਕ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ ਔਰ ਜਿਨ੍ਹਾਂ ਨੂੰ ਯੂਰਿਕ ਐਸਿਡ ਲੈ ਕੇ, ਲਿਵਰ ਲੈ ਕੇ ਕੋਈ ਵੀ ਪ੍ਰੋਬਲਮ ਹੈਗੀ ਆ, ਉਹ ਰਿਲੇਟ ਕਰਨਗੇ ਮੇਰੀ ਗੱਲ ਨਾਲ। ਸਵੇਰੇ ਉੱਠਦੇ ਨੇ, ਸਵੇਰੇ ਉੱਠਦੇ ਸਾਰ ਪਹਿਲਾ ਪੈਰ ਤੁਸੀਂ ਧਰਤੀ ਤੇ ਰੱਖਦੇ ਹੋ ਤੇ ਪੈਰ ਧਰਦੇ ਸਾਰ ਤੁਹਾਡੇ ਗਿੱਟੇ 'ਚ ਤੁਹਾਨੂੰ ਐਂ ਦਰਦ ਮਹਿਸੂਸ ਹੁੰਦਾ ਜਿਵੇਂ ਪਤਾ ਨਹੀਂ ਕੋਈ ਬਹੁਤ ਜ਼ਿਆਦਾ ਕੁੱਟਤਾ ਹੋਵੇ, ਡੰਡੇ ਹੀ ਡੰਡੇ ਪਏ ਹੋਣ ਤੇ ਹੁਣ ਤੁਹਾਡਾ ਗਿੱਟਾ ਜਿਹੜਾ ਉਹ ਮੁੜਦਾ ਨਾ ਹੋਵੇ, ਇਸ ਤਰ੍ਹਾਂ ਦਾ ਦਰਦ ਹੁੰਦਾ। ਇਹ ਰਿਲੇਟ ਉਹ ਲੋਕ ਕਰਨਗੇ ਜਿਨ੍ਹਾਂ ਨੂੰ ਹਜੇ ਪ੍ਰੋਬਲਮ ਹੈਗੀ ਆ। ਦੂਸਰੀ ਚੀਜ਼ ਮੈਂ ਤੁਹਾਨੂੰ ਇਹਦੇ ਪਿੱਛੇ ਦੀ ਥੋੜ੍ਹੀ ਜਿਹੀ ਸਾਇੰਸ ਸਮਝਾਉਣਾ ਚਾਹੁੰਦਾ ਵੀ ਇਸ ਤਰ੍ਹਾਂ ਕਿਉਂ ਹੁੰਦਾ ਆ। ਔਰ ਅਸੀਂ ਹਜੇ ਸਟੂਡੈਂਟ ਆ, ਬਹੁਤ ਕੁਝ ਲਾਈਫ 'ਚ ਸਿੱਖਣਾ ਬਾਕੀ ਹੈ, ਸਿੱਖ ਰਹੇ ਆ ਤੇ ਪਰਮਾਤਮਾ ਮਿਹਰ ਕਰੇ। ਫਾਦਰ ਸਾਹਿਬ ਵੀ ਇਹੀ ਸਿਖਾਉਂਦੇ ਵੀ ਸਾਰੀ ਉਮਰ ਹੀ ਸਿੱਖਦੇ ਰਹੋ।
ਜੀ।
ਸੋ ਜਦੋਂ ਤੁਹਾਡੀ ਜਦੋਂ ਤੁਹਾਡਾ ਯੂਰਿਕ ਐਸਿਡ ਜਿਹੜਾ ਉਹ ਵਧਣਾ ਸ਼ੁਰੂ ਹੋ ਜਾਂਦਾ, ਜਦੋਂ ਤੁਹਾਡਾ ਯੂਰਿਕ ਐਸਿਡ ਵਧਣਾ ਸ਼ੁਰੂ ਹੋ ਗਿਆ, ਤੁਸੀਂ ਸਮਝੋ ਇੱਕ ਟੈਸਟ ਜਿਹੜੇ ਜ਼ਿਆਦਾਤਰ ਲੋਕ ਨਹੀਂ ਕਰਾਉਂਦੇ, ਉਹ ਟੈਸਟ ਹੈਗਾ ਵਾ ਈ ਐਸ ਆਰ ਦਾ।
ਹੂੰ ਅੱਛਾ, ਉਹ ਕੀ ਹੁੰਦਾ ਜੀ?
ਈ ਐਸ ਆਰ ਇੱਕ ਇਨਫਲੇਮੇਸ਼ਨ ਡਿਸਆਰਡਰ ਹੈ।
ਓਕੇ।
ਤੁਹਾਡੀ ਮੈਂ ਐਗਜ਼ਾਮਪਲ ਦੇ ਤੌਰ ਤੇ ਤੁਹਾਨੂੰ ਸਮਝਾਉਣਾ ਚਾਹੁੰਦਾ, ਜੋ ਵੀ ਇਸ ਆਡੀਅੰਸ ਦੇ ਵਿੱਚ ਦੇਖ ਰਿਹਾ ਵਾ, ਵੀ ਫਰਜ਼ ਕਰ ਲਓ ਤੁਹਾਡੀ ਜਾੜ ਥੱਲੇ ਕਿਸੇ ਨੇ ਘਸੁੰਨ ਮਾਰਤਾ।
ਹੂੰ
ਜਦੋਂ ਘਸੁੰਨ ਮਾਰਤਾ ਤਾਂ ਇੱਥੇ ਸੋਜਾ ਆ ਗਿਆ।
ਹੂੰ
ਜਦੋਂ ਤੁਹਾਡੇ ਇੱਥੇ ਸੋਜਾ ਆ ਗਿਆ ਤਾਂ ਜਦੋਂ ਤੁਸੀਂ ਕੁਝ ਵੀ ਖਾਓਗੇ, ਚੱਬੋਗੇ, ਤਾਂ ਇੱਥੇ ਤੁਹਾਡੇ ਦਰਦ ਹੋਊਗਾ।
ਜੀ।
ਤੁਸੀਂ ਜਵਾਬ ਇਹਨਾਂ ਨੂੰ ਵੀ ਪਤਾ ਆਪਦਾ ਜਵਾਬ।
ਹੂੰ
ਤਾਂ ਜਿਹੜਾ ਇੱਥੇ ਦਰਦ ਹੋਊਗਾ, ਕਿਉਂ ਦਰਦ ਹੋ ਰਿਹਾ? ਕਿਉਂਕਿ ਇੱਥੇ ਸੋਜਿਸ਼ ਆ।
ਠੀਕ ਹੈ।
ਜਿਹੜਾ ਇਨਫਲੇਮੇਸ਼ਨ ਆ, ਇਨਫਲੇਮੇਸ਼ਨ ਮਤਲਬ ਸੋਜਿਸ਼ ਹੋਣੀ ਤੁਹਾਡੇ ਸਰੀਰ ਦੇ ਉੱਤੇ, ਸਵੈਲਿੰਗ ਹੋਣੀ, ਇਨਫਲੇਮੇਟਰੀ ਡਿਸਆਰਡਰ ਕਹਿੰਦੇ ਈ ਐਸ ਆਰ ਨੂੰ। ਔਰ ਬਹੁਤ ਸਾਰੇ ਪੇਸ਼ੈਂਟ ਨੇ ਜਿਨ੍ਹਾਂ ਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਆ, ਗਠੀਏ ਦੀ ਪ੍ਰੋਬਲਮ ਆ, ਫੈਟੀ ਲੀਵਰ ਦੀ ਪ੍ਰੋਬਲਮ ਆ, ਕਦੇ ਵੀ ਉਹ ਈ ਐਸ ਆਰ ਦਾ ਟੈਸਟ ਨਹੀਂ ਕਰਾਉਂਦੇ। ਔਰ ਬਹੁਤ ਸਾਰੇ ਸਾਡੇ ਕੋਲ ਪੇਸ਼ੈਂਟ ਆ ਜਿਨ੍ਹਾਂ ਨੇ ਸਾਡੇ ਤੱਕ ਸਿਰਫ ਜ਼ਿਕਰ ਇਸ ਚੀਜ਼ ਦਾ ਕੀਤਾ, ਯੂਰਿਕ ਐਸਿਡ ਦਾ ਆਉਂਦਾ ਜੀ ਸਾਡਾ, ਤੇ ਸਾਡਾ ਫੈਟੀ ਲੀਵਰ ਆਉਂਦਾ, ਤੇ ਸਾਨੂੰ ਗਠੀਆ। ਤਿੰਨ ਬਿਮਾਰੀਆਂ ਜਿਹੜੀਆਂ ਸਭ ਤੋਂ ਕਾਮਨ ਨੇ। ਬਟ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇੱਕ ਵਾਰੀ ਈ ਐਸ ਆਰ ਦਾ ਟੈਸਟ ਜ਼ਰੂਰ ਕਰਾਓ। ਜਦੋਂ ਈ ਐਸ ਆਰ ਵੱਧ ਗਿਆ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜਬਾੜ ਥੱਲੇ ਘਸੁੰਨ ਮਾਰਨ ਵਾਲੀ ਗੱਲ ਆ, ਉਸ ਤਰ੍ਹਾਂ ਜਦੋਂ ਸੋਜਿਸ਼ ਆ ਗਈ, ਤੁਹਾਨੂੰ ਲੱਗਦਾ ਵੀ ਆਪਣੇ 'ਚ ਉਹ ਫਲੈਕਸੀਬਿਲਟੀ ਰਹੂਗੀ।
ਹੂੰ ਹੂੰ
ਇੱਕ ਉਦਾਹਰਨ ਮੈਂ ਤੁਹਾਨੂੰ ਹੋਰ ਦਿੰਦਾ ਜਿਹਦੇ ਨਾਲ ਉਹੀ ਸੇਮ ਆਡੀਅੰਸ ਸਾਰੀ ਰਿਲੇਟ ਵੀ ਕਰੇਗੀ, ਵੀ ਜਿਨ੍ਹਾਂ ਦੇ ਅੰਦਰ ਯੂਰਿਕ ਐਸਿਡ ਵੱਧ ਜਾਂਦਾ, ਉਹ ਜਦੋਂ ਸਵੇਰੇ ਗਿੱਟਾ ਥੱਲੇ ਰੱਖਦੇ ਆ ਤਾਂ ਉਹ ਕਹਿੰਦੇ ਵੀ ਸਾਡੇ ਦਰਦ ਹੁੰਦਾ। ਪਰ ਕਈ ਪੇਸ਼ੈਂਟ ਇਸ ਤਰ੍ਹਾਂ ਦੇ ਵੀ ਹੁੰਦੇ ਜਿਹੜੇ ਕਹਿੰਦੇ ਇੱਕ ਘੰਟਾ ਤਾਂ ਦਰਦ ਰਹਿੰਦਾ, ਜਿਵੇਂ ਜਿਵੇਂ ਉਹਦੀ ਮੂਵਮੈਂਟ ਵੱਧਦੀ ਜਾਂਦੀ ਹੈ, ਮੂਵਮੈਂਟ ਵੱਧਦੀ ਜਾਂਦੀ ਆ, ਹੌਲੀ ਹੌਲੀ ਉਹ ਫਲੈਕਸੀਬਲ ਹੋ ਜਾਂਦਾ ਤੇ ਅਸੀਂ ਕੰਫਰਟੇਬਲ ਹੋ ਜਾਂਦੇ ਹਾਂ, ਉਸ ਤੋਂ ਬਾਅਦ ਸਾਨੂੰ ਕੋਈ ਦਰਦ ਨਹੀਂ। ਜੇਕਰ ਅਸੀਂ ਉਹਨੂੰ ਇੱਕ ਦੋ ਘੰਟੇ ਰੋਕ ਦਈਏ ਤਾਂ ਕਈ ਇਸ ਤਰ੍ਹਾਂ ਦੇ ਵੀ ਪੇਸ਼ੈਂਟ ਨੇ, ਖਾਸ ਕਰਕੇ ਅਸੀਂ ਲੇਡੀਜ਼ ਦੇ ਵਿੱਚ ਇਸ ਤਰ੍ਹਾਂ ਦੇ ਪੇਸ਼ੈਂਟ ਦੇਖੇ ਨੇ ਜਿਨ੍ਹਾਂ ਦੇ ਪੈਰਾਂ ਦੇ ਉੱਤੇ ਸੋਜਿਸ਼ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹ ਕਹਿੰਦੇ ਅਸੀਂ ਕੁਛ ਨਹੀਂ ਕੀਤਾ, ਚੰਡੀਗੜ੍ਹ ਤੋਂ ਲੈ ਕੇ ਸ਼ਿਮਲੇ ਤੱਕ ਗਏ ਹਾਂ, ਗੱਡੀ 'ਚ ਬੈਠੇ ਗਏ ਹਾਂ, ਲੱਤਾਂ ਸਿੱਧੀਆਂ ਸੀਗੀਆਂ, ਔਰ ਜਦੋਂ ਤੱਕ ਸ਼ਿਮਲੇ ਉਤਰੇ ਸਾਡੀਆਂ ਲੱਤਾਂ ਫੁੱਲਣ ਲੱਗ ਗਈਆਂ, ਸੋਜਿਸ਼ ਹੋਣ ਲੱਗ ਗਈ। ਸੋ ਇਹ ਵੀ ਲੋਕਾਂ ਨੂੰ ਈ ਐਸ ਆਰ ਦਾ ਟੈਸਟ ਇੱਕ ਵਾਰੀ ਜ਼ਰੂਰ ਕਰਾਉਣਾ ਚਾਹੀਦਾ।
ਹੂੰ ਹੂੰ ਅੱਛਾ, ਤੇ ਫਿਰ ਇਹ ਨੁਸਖਾ ਫਾਰਮੂਲਾ ਕੀ ਹੈਗਾ, ਕਿਸ ਤਰੀਕੇ ਨਾਲ ਇਹਨੂੰ ਬਣਾਉਣਾ ਹੈ ਔਰ ਕਿਹੜੇ ਕਿਹੜੇ ਲੋਕਾਂ ਨੂੰ ਇਸ ਫਾਰਮੂਲੇ ਦਾ, ਨੁਸਖੇ ਦਾ ਤੁਹਾਡਾ ਫਾਇਦਾ ਹੋਣ ਵਾਲਾ?
ਹਾਂਜੀ। ਨੁਕਤੇ ਬਹੁਤ ਸਿੰਪਲ ਨੇ, ਇਹਦੇ 'ਚ ਕੋਈ ਖਾਸ ਮੈਂ ਕੋਈ ਜੜੀ ਬੂਟੀ ਨਹੀਂ ਲਈ ਹੈਗੀ, ਕੋਈ ਮੈਂ ਖਾਸ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਭਸਮਾ ਇਹ 'ਚ ਪਾਓ।
ਹੂੰ ਹੂੰ
ਮੈਂ ਤੁਹਾਨੂੰ ਸਪਸ਼ਟ ਜੀ ਗੱਲ ਕਹਿੰਦਾ, ਇਹ ਸੌਂਫ ਆ।
ਹੂੰ
ਜਦੋਂ ਤੁਸੀਂ ਕਿਤੇ ਰੋਟੀ ਖਾਂਦੇ, ਰੋਟੀ ਖਾਣ ਤੋਂ ਬਾਅਦ ਉਹ ਤੁਹਾਨੂੰ ਕੀ ਦਿੰਦੇ ਨੇ?
ਸੌਂਫ ਦਿੰਦੇ ਨੇ।
ਸੌਂਫ ਦਿੰਦੇ ਨੇ।
ਹੂੰ
ਜਦੋਂ ਤੁਹਾਡੇ ਕਿਤੇ ਸੱਟ ਫੇਟ ਲੱਗ ਜੇ ਤਾਂ ਤੁਹਾਨੂੰ ਕੀ ਖਵਾਉਂਦੇ ਨੇ? ਦੁੱਧ 'ਚ ਪਾ ਕੇ ਹਲਦੀ ਦਿੰਦੇ ਨੇ।
ਹਲਦੀ। ਹੂੰ
ਇਹ ਬਹੁਤ ਬੇਸਿਕ ਚੀਜ਼ਾਂ ਨੇ।
ਹੂੰ
ਤਾਂ ਹੀ ਜਦੋਂ ਆਪਣੇ ਬਜ਼ੁਰਗ ਜਿਹੜੇ ਆਪਣੇ ਮਾਤਾਵਾਂ ਸੀਗੀਆਂ, ਜਦੋਂ ਰਾਜਮਾਂਹ ਬਣਾਉਂਦੀਆਂ ਸੀ ਨਾ, ਤਾਂ ਉਹ 'ਚ ਦਾਲਚੀਨੀ, ਸੌਂਫ ਤੇ ਆਪਣਾ ਕਾਲੀ ਮਿਰਚ, ਹਲਦੀ ਦਾ ਵੀ ਤੜਕਾ ਲਾਉਂਦੀਆਂ ਸੀਗੀਆਂ।
ਹੂੰ
ਕਿਉਂ ਲਾਉਂਦੇ ਸੀਗੇ? ਤਾਂ ਕਿ ਜਿਹੜੀ ਉਹਦੀ ਬੈ ਆ ਉਹ ਖਤਮ ਹੋ ਜੇ।
ਹੂੰ ਹੂੰ
ਔਰ ਨੜਿਨਵੇਂ ਪਰਸੈਂਟ ਲੋਕ ਅੱਜ ਦੇ ਟਾਈਮ ਦੇ ਵਿੱਚ ਰਾਤ ਨੂੰ ਦਾਲ ਹੀ ਖਾ ਰਹੇ ਨੇ।
ਹੂੰ
ਜਦੋਂ ਤੁਸੀਂ ਰਾਤ ਨੂੰ ਦਾਲ ਖਾ ਰਹੇ ਹੋ ਜਾਂ ਚਿਕਨ ਖਾ ਰਹੇ ਹੋ, ਉਸ ਤੋਂ ਬਾਅਦ ਤੁਸੀਂ ਆਪਦਾ ਸੌਣ ਨੂੰ ਜਾ ਰਹੇ ਹੋ, ਕੋਈ ਐਕਸਰਸਾਈਜ਼ ਨਹੀਂ ਕਰ ਰਹੇ, ਕੋਈ ਐਕਟੀਵਿਟੀ ਨਹੀਂ ਕਰ ਰਹੇ ਹੈਗੇ। ਸੋ ਕਿਤੇ ਨਾ ਕਿਤੇ ਉਹ ਜਿਹੜੀ ਬੈ ਆ ਉਹ ਤੁਹਾਡੇ ਜੋੜਾਂ ਦੇ ਆਲੇ ਦੁਆਲੇ ਭਰੇਗੀ। ਔਰ ਮੈਂ ਇਹ ਨਹੀਂ ਕਹਿੰਦਾ ਵੀ ਇਹ ਨੁਕਤੇ ਨਾਲ ਤੁਸੀਂ ਮਰੀਜ਼ ਠੀਕ ਹੋ ਜਾਓ, ਨਹੀਂ, ਇਹ ਨੁਕਤਾ ਉਹਨਾਂ ਲੋਕਾਂ ਲਈ ਆ ਜਿਨ੍ਹਾਂ ਦੀ ਹਜੇ ਮਰੀਜ਼ ਵਾਲੀ ਸਥਿਤੀ ਨਹੀਂ ਹੈਗੀ, ਜਿਨ੍ਹਾਂ ਨੂੰ ਸਿਰਫ ਸੰਕੇਤ ਆਉਣ ਲੱਗੇ।
ਮਤਲਬ ਸੰਕੇਤ ਆਉਣ ਲੱਗੇ ਨੇ ਜਿਨ੍ਹਾਂ ਨੂੰ। ਸੰਕੇਤ ਕਿਹੋ ਜਿਹੇ ਹੁੰਦੇ ਨੇ ਜੀ?
ਸੰਕੇਤ ਇਸ ਤਰ੍ਹਾਂ ਦੇ ਹੁੰਦੇ ਆ, ਤੁਸੀਂ ਸਵੇਰੇ ਉੱਠਿਓ, ਪਹਿਲੀ ਗੱਲ ਤੁਹਾਡਾ ਸਾਰਾ ਸਰੀਰ ਐਂ ਲੱਗਣਾ ਜਿਵੇਂ ਬੇਹੀ ਬ੍ਰੈਡ ਪਈ ਹੋਵੇ, ਜਕੜਿਆ ਪਿਆ।
ਜਕੜਿਆ ਪਿਆ। ਹੂੰ
ਦੂਸਰੀ ਜਿਹੜਾ ਸਭ ਤੋਂ ਵੱਡਾ ਸੰਕੇਤ ਆਉਂਦਾ ਜਦੋਂ ਤੁਸੀਂ ਤੁਰਨ ਲੱਗਦੇ ਹੋ ਤਾਂ ਤੁਹਾਨੂੰ ਐਂ ਲੱਗਦਾ ਵੀ ਜਿਵੇਂ ਪੁਰਾਣੇ ਟਰੈਕਟਰ ਹੌਲੀ ਹੌਲੀ ਰੈਲੇ ਹੁੰਦੇ ਸੀਗੇ, ਵੀ ਤੁਹਾਡਾ ਸਰੀਰ ਉਵੇਂ ਰੈਲਾ ਹੁੰਦਾ ਵਾ, ਤੁਹਾਡੇ ਜੋੜ ਉਵੇਂ ਰੈਲੇ ਹੁੰਦੇ ਆ, ਤਾਂ ਤੁਹਾਨੂੰ ਥੋੜ੍ਹਾ ਖੋਲ੍ਹਣਾ ਪੈਂਦਾ, ਜਦੋਂ ਖੋਲ੍ਹਦੇ ਹੋ ਤਾਂ ਦਰਦ ਵੀ ਹੁੰਦਾ।
ਹੂੰ
ਤਾਂ ਇਹ ਸੰਕੇਤ ਨੇ ਵੀ ਇੱਕ ਤਾਂ ਤੁਸੀਂ ਰਾਤ ਦੀ ਦਾਲ ਮੀਟ ਬੰਦ ਕਰ ਦਿਓ ਔਰ ਤੁਸੀਂ ਸਵੇਰੇ ਉੱਠ ਕੇ, ਜ਼ਿਆਦਾ ਨਹੀਂ ਮੈਂ ਕਹਿੰਦਾ, ਸਿਰਫ ਸੌਂਫ ਵਾਲਾ ਪਾਣੀ ਪੀਣਾ ਸ਼ੁਰੂ ਕਰ ਦਿਓ।
ਅੱਛਾ।
ਜਿਹਨਾਂ ਨੂੰ ਇਦੋਂ ਵੱਧ ਸੰਕੇਤ ਨੇ, ਉਹ ਸੰਕੇਤ ਕੀ ਨੇ ਵੀ ਸਾਰੀ ਰਾਤ ਬੇਚੈਨੀ ਰਹਿਣੀ, ਬੈੱਡ ਦੇ ਉੱਤੇ ਪਏ ਆ ਲੱਤਾਂ ਮਾਰਨੀਆਂ ਕਿਉਂਕਿ ਲੱਤਾਂ ਦੇ ਅੰਦਰ ਦਰਦ ਹੋਣਾ, ਨਾੜਾਂ ਦੇ ਆਲੇ ਦੁਆਲੇ ਤਾਂ ਸੋਜਿਸ਼ ਆਈ ਆ ਤਾਂ ਤੁਹਾਡੀ ਮੂਵਮੈਂਟ ਬਲੱਡ ਦੀ ਨਹੀਂ ਉਨੀ ਪ੍ਰੋਪਰ ਹੋ ਰਹੀ, ਕੋਲੈਸਟਰੋਲ ਦੀ ਪ੍ਰੋਬਲਮ ਫਿਰ ਵਧਣ ਲੱਗ ਜਾਂਦੀ ਆ। ਹੌਲੀ ਇਹ ਸਮਝਣ ਦੀ ਗੱਲ ਆ ਵੀ ਇਹ ਹੌਲੀ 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 ਸਟੈਪ ਬਾਏ ਸਟੈਪ ਬਿਮਾਰੀ ਨੇ ਵਧਣਾ, ਅੰਟਿਲ ਔਰ ਅਨਲੈਸ ਤੁਸੀਂ ਉਹਦੇ ਉੱਤੇ ਟੇਕ ਕੇਅਰ ਨਹੀਂ ਕਰਦੇ, ਉਹਦੀ ਖੜੇ ਪੈਰ ਉਹਦੀ ਦੇਖ ਰੇਖ ਨਹੀਂ ਕਰਦੇ, ਤਾਂ ਉਹਨਾਂ ਟਾਈਮ ਉਹਨੇ ਬਿਮਾਰੀ ਨੇ ਵਧਣ ਲੱਗ ਜਾਣਾ।
ਹੂੰ ਜੀ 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 ਜੀ। ਅੱਛਾ, ਤੇ ਫਿਰ ਜਿਹੜਾ ਤੁਸੀਂ ਸੌਂਫ ਦੱਸਿਆ, ਹਲਦੀ ਦੱਸਿਆ, ਫਿਰ ਅਦਰਕ ਦਰਦਾਂ ਨੂੰ ਭਜਾਉਣ 'ਚ ਕੋਈ ਇਹਦਾ ਕੀ ਹੱਥ ਹੈ ਜੀ, ਕੀ ਕਾਰਾਗਰੀ ਹੈਗੀ?
ਜਿਹੜਾ ਅਦਰਕ ਹੈ ਬਹੁਤ ਵੱਡਾ ਐਂਟੀਆਕਸੀਡੈਂਟ ਮੰਨਿਆ ਗਿਆ। ਐਂਟੀਆਕਸੀਡੈਂਟ ਦੀ ਜੇ ਆਪਾਂ ਪਰਿਭਾਸ਼ਾ ਦੀ ਗੱਲ ਕਰੀਏ ਤਾਂ ਇਹਦੇ ਅੰਦਰ ਕੁਛ ਇਸ ਤਰ੍ਹਾਂ ਦੇ ਤੱਤ ਨੇ ਵੀ ਜਿਹੜੀਆਂ ਇਨਫੈਕਸ਼ਨਸ ਤੁਹਾਡੀ ਬਾਡੀ ਦੇ ਅੰਦਰ ਕ੍ਰੀਏਟ ਹੋ ਰਹੀਆਂ ਨੇ, ਇਹ ਉਹਨੂੰ ਉਠਾ ਕੇ ਤੁਹਾਡੀ ਬਾਡੀ ਚੋਂ ਪਿਸ਼ਾਬ ਰਾਹੀਂ, ਟੱਟੀ ਰਾਹੀਂ ਬਾਹਰ ਕੱਢ ਸਕਦਾ।
ਹੂੰ ਹੂੰ ਹੂੰ
ਇਹ ਇਹਦੇ ਅੰਦਰ ਸ਼ਕਤੀ ਹੈ। ਪਰਮਾਤਮਾ ਨੇ ਸਾਨੂੰ ਕੁਦਰਤ 'ਚ ਬਹੁਤ ਬਲ ਬਖਸ਼ਿਆ।
ਹੂੰ
ਮੈਂ ਇਸ ਤਰ੍ਹਾਂ ਹੀ ਆਪਦੇ ਫਾਦਰ ਸਾਹਿਬ ਨਾਲ ਵੀ ਇੱਕ ਵਾਰੀ ਗੱਲ ਕੀਤੀ ਤੇ ਇੱਕ ਸਿਆਣੇ ਬੰਦੇ ਹੋਰ ਬੈਠੇ ਸੀ, ਉਹਨਾਂ ਨੇ ਵੀ ਸਾਨੂੰ ਇੱਕ ਚੀਜ਼ ਸਿਖਾਈ। ਉਹ ਕਹਿੰਦੇ ਜਿਹੜੀਆਂ ਚੀਜ਼ਾਂ ਅੱਜ ਤੋਂ ਪੰਜ ਹਜ਼ਾਰ ਸਾਲ ਬਾਅਦ ਬਿਮਾਰੀਆਂ ਆਉਣੀਆਂ ਨੇ ਨਾ, ਕੁਦਰਤ ਦੇ ਅੰਦਰ ਇੰਨੀ ਤਾਕਤ ਆ, ਉਹਦਾ ਹੱਲ ਵੀ ਅੱਜ ਹੈਗਾ।
ਹੂੰ ਹੂੰ ਹੂੰ
ਸਿਰਫ ਔਰ ਸਿਰਫ ਟਟੋਲਣ ਦੀ ਲੋੜ ਆ, ਪੇਸ਼ੈਂਸ ਰੱਖਣ ਦੀ ਲੋੜ ਆ।
ਹੂੰ ਜੀ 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 ਜੀ। ਅੱਛਾ, ਤੁਸੀਂ ਕਹਿ ਰਹੇ ਹੋ ਫਿਰ ਜਿਹੜਾ ਯੂਰਿਕ ਐਸਿਡ ਜਿਹਨਾਂ ਦੀ ਸ਼ੁਰੂਆਤ ਹੁੰਦੀ ਹੈ ਯੋਧਾ ਜੀ, ਫਿਰ ਤੁਸੀਂ ਇੱਥੇ ਮਰੀਜ਼ ਰੋਜ਼ਾਨਾ ਡਾਕਟਰ ਸਾਹਿਬ ਦੀ ਅੰਡਰ ਕੇਅਰ ਦੇ ਵਿੱਚ ਡਾਕਟਰ ਸਾਹਿਬ ਦੇ ਵੀ ਕੇਅਰ ਦੇਖਦੇ ਨੇ, ਫੈਟੀ ਲਿਵਰ ਕਿਉਂ ਹੋ ਜਾਂਦਾ ਜੀ ਉਹਨਾਂ ਦਾ?
ਸਰ, ਜਦੋਂ ਤੁਹਾਡੇ ਸਰੀਰ ਦੇ ਅੰਦਰ ਬੈ ਵਧਣ ਲੱਗ ਗਈ, ਜਿਹੜੀ ਬੈ ਆ, ਤੁਸੀਂ ਕੁਛ ਵੀ ਖਾਓਗੇ ਉਹ ਸਭ ਤੋਂ ਪਹਿਲਾਂ ਆਪਣੇ ਲੀਵਰ ਦੇ ਉੱਤੇ ਜਾਊਗਾ। ਲੀਵਰ ਦੇ ਅੰਦਰ ਬਾਈਲ ਜੂਸ ਹੁੰਦਾ ਆ, ਜਿਹਨੂੰ ਆਪਾਂ ਤੇਜ਼ਾਬ ਵੀ ਕਹਿ ਸਕਦੇ ਹਾਂ, ਜਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਉਹ ਸਭ ਤੋਂ ਕਾਰੀਗਰ ਆਪਣੇ ਅੰਦਰ ਤੇਜ਼ਾਬ ਆ, ਸਭ ਤੋਂ ਕਾਰੀਗਰ ਐਸਿਡ ਆਪਣੇ ਅੰਦਰ, ਜਿਹੜਾ ਸਾਰੇ ਖਾਣੇ ਦਾ ਰਸ ਨਿਚੋੜਨ ਦੀ ਸ਼ਮਤਾ ਰੱਖਦਾ ਔਰ ਖਾਣੇ ਨੂੰ ਅੱਗੇ ਪਚਾ ਕੇ ਉਹਦੀ ਟੱਟੀ ਬਣਾ ਕੇ ਉਹ 'ਚੋਂ ਸਾਰੇ ਗੁਣ ਕੱਢ ਕੇ, ਉਹਨੂੰ ਟੱਟੀ ਚੰਗੀ ਤਰ੍ਹਾਂ ਕਢਾ ਕੇ ਤੇ ਸਾਰੇ ਗੁਣ ਉਹ 'ਚੋਂ ਨਿਚੋੜ ਕੇ ਇਹ ਉਹਦੀ ਸ਼ਮਤਾ ਰੱਖਦਾ ਆ। ਜਦੋਂ ਤੁਸੀਂ ਖਾਣਾ ਖਾ ਰਹੇ ਹੋ ਬੈ ਵਾਲਾ, ਤਾਂ ਲੀਵਰ ਦੀ ਮਜਬੂਰੀ ਬਣ ਜਾਂਦੀ ਆ ਉਸ ਬੈ ਨੂੰ ਵੀ ਪਚਾਉਣੀ। ਜਿਹੜੇ ਲੋਕ ਸ਼ਰਾਬ ਪੀਂਦੇ ਆ, ਜ਼ਿਆਦਾਤਰ ਜਿਹੜੇ ਲੋਕ ਸ਼ਰਾਬ ਪੀਂਦੇ ਆ ਉਹਨਾਂ 'ਚ ਵੀ ਯੂਰਿਕ ਐਸਿਡ ਦੀ ਬਹੁਤ ਕਾਮਨ ਪ੍ਰੋਬਲਮ ਹੁੰਦੀ ਹੈ। ਔਰ ਜਿਨ੍ਹਾਂ ਲੋਕਾਂ ਦਾ ਯੂਰਿਕ ਐਸਿਡ ਵੱਧਦਾ ਵਾ, ਉਹਨਾਂ ਦੇ ਅੰਦਰ ਇੱਕ ਐਕਸਪੈਰੀਮੈਂਟ ਕੀਤਾ ਗਿਆ ਸੀਗਾ ਯੂ ਐਸ ਏ ਦੇ ਵਿੱਚ, ਜਿਨ੍ਹਾਂ ਲੋਕਾਂ ਦਾ ਇਨਫਲੇਮੇਸ਼ਨ ਡਿਸਆਰਡਰ ਵੱਧ ਸੀਗੇ, ਉਹਨਾਂ ਲੋਕਾਂ ਨੂੰ ਜਦੋਂ ਐਲਕੋਹਲ ਬੇਵਰੇਜ ਦਿੱਤੀ ਗਈ ਸੀ, ਸ਼ਰਾਬ ਪਿਆਈ ਗਈ ਸੀਗੀ ਜਾਂ ਬੀਅਰ ਪਿਆਈ ਗਈ ਸੀਗੀ, ਤਾਂ ਉਹਨਾਂ ਨੂੰ ਸਵੇਰੇ ਉੱਠ ਕੇ ਐਦਾਂ ਮਹਿਸੂਸ ਹੋਇਆ ਵੀ ਜਿਵੇਂ ਸਾਰਾ ਸਰੀਰ ਜਕੜ ਗਿਆ ਹੋਵੇ। ਉਹਦਾ ਰੀਜ਼ਨ ਕੀ ਆ? ਸ਼ਰਾਬ, ਬੀਅਰ, ਇਹ ਸਭ ਇੱਕ ਪੋਇਜ਼ਨ ਨੇ। ਤਾਂ ਉੱਤੋਂ ਦੀ ਤੁਸੀਂ ਜੋ ਮਰਜ਼ੀ ਖਾਓ, ਤੁਸੀਂ ਚੰਗਾ ਖਾਣਾ ਖਾਓ, ਤੁਸੀਂ ਸਲਾਦ ਖਾਓ ਸ਼ਰਾਬ ਦੇ ਨਾਲ, ਬਟ ਲੀਵਰ ਤੁਹਾਡਾ, ਦਿਮਾਗ ਤੁਹਾਡਾ ਲੀਵਰ ਪਹਿਲੀ ਚੀਜ਼ ਕਿਹਦੇ ਉੱਤੇ ਅਟੈਕ ਕਰੂਗਾ ਵੀ ਮੇਰੇ ਅੰਦਰ ਜ਼ਹਿਰ ਆ ਗਈ, ਮੈਂ ਪਹਿਲਾਂ ਜ਼ਹਿਰ ਨੂੰ ਪਚਾਵਾਂ, ਜਿਹੜੀ ਜ਼ਹਿਰ ਆ ਇਹਦਾ ਕੁਛ ਕਰਕੇ ਇਹਨੂੰ ਬਾਹਰ ਕੱਢਾਂ ਸਰੀਰ ਚੋਂ, ਕਿਉਂਕਿ ਇਹ ਜ਼ਹਿਰ ਆ ਮੇਰੇ ਅੰਦਰ। ਸੋ ਪਹਿਲਾ ਐਕਸ਼ਨ ਉਹਦਾ ਇਹੀ ਹੁੰਦਾ ਵੀ ਮੈਂ ਜਾ ਕੇ ਸਿੱਧਾ ਮਾਈਟੋਕੌਂਡਰੀਆ ਦੇ ਥਰੂ ਸਿੱਧਾ ਸਿਗਨਲ ਦਿੰਦਾ ਤੁਹਾਡੇ ਲੀਵਰ ਨੂੰ ਵੀ ਜਿਹੜੀ ਆ ਜ਼ਹਿਰ ਅੰਦਰ ਆ ਗਈ ਆ, ਇਹਨੂੰ ਨਿਪਟਾਓ। ਜਦੋਂ ਉਹਨੂੰ ਨਿਪਟਾਉਣ ਲੱਗੇ, ਉੱਪਰ ਦੀ ਜਿਹੜਾ ਤੁਸੀਂ ਖਾਣਾ ਖਾਧਾ ਹੋਇਆ ਉਹਦੇ ਉੱਤੇ ਤਾਂ ਹਜੇ ਉਹਦਾ ਧਿਆਨ ਹੀ ਨਹੀਂ ਗਿਆ। ਪਹਿਲਾਂ ਉਹ ਤੁਹਾਡੇ ਪੋਇਜ਼ਨ ਨੂੰ ਸੈਟਲ ਕਰੂਗਾ। ਜਿਹੜੀ ਤੁਹਾਡੇ ਸਰੀਰ ਦੀ ਬੈ ਆ ਉਹ ਵੀ ਤੁਹਾਡੇ ਲੀਵਰ ਵਾਸਤੇ ਇੱਕ ਪੋਇਜ਼ਨ ਆ। ਸੋ ਲੀਵਰ ਓਵਰ ਐਸਿਡਸ ਪ੍ਰੋਡਿਊਸ ਕਰਨਾ ਸ਼ੁਰੂ ਕਰ ਦਿੰਦਾ ਤਾਂ ਕਿ ਤੁਹਾਨੂੰ ਬੈਲੈਂਸ ਰੱਖ ਸਕੇ। ਕੁਦਰਤ ਨੇ ਦੇਖੋ ਫਰੂਕੀ ਸਰ ਕਿੰਨੀ ਕਿਰਪਾ ਬਖਸ਼ੀ ਆ ਵੀ ਦਿਲ ਤੇ ਦਿਮਾਗ ਆਪਦੇ ਆਪ ਨੂੰ ਜਿੰਦਾ ਰੱਖਣ ਲਈ ਕੁਛ ਵੀ ਕਰ ਸਕਦਾ। ਇੱਕ ਐਕਸਪੈਰੀਮੈਂਟ ਮੈਂ ਤੁਹਾਨੂੰ ਹੋਰ ਜ਼ਿਕਰ ਕਰ ਦਿੰਦਾ, ਮੈਂ ਪੜ੍ਹਦਾ ਰਹਿੰਦਾ ਇਹਨਾਂ ਚੀਜ਼ਾਂ ਬਾਰੇ, ਹਜੇ ਸਟੂਡੈਂਟ ਆ ਤੇ ਸਾਰੀ ਲਾਈਫ ਸਟੂਡੈਂਟ ਰਹਿਣਾ ਸੀ। ਐਕਸਪੈਰੀਮੈਂਟ ਦੇ ਵਿੱਚ ਕੀ ਹੋਇਆ ਸੀਗਾ ਵੀ ਇੱਕ ਬੰਦੇ ਨੂੰ ਤਿੰਨ ਦਿਨ ਤੱਕ ਪਾਣੀ ਨਹੀਂ ਦਿੱਤਾ ਗਿਆ ਤੇ ਨਾਲ ਉਹਦੇ ਮਸ਼ੀਨਸ ਵਗੈਰਾ ਲਾ ਕੇ ਟੈਕਨੋਲੋਜੀ ਦੇ ਥਰੂ ਉਹਨਾਂ ਨੇ ਉਹਨੂੰ ਮੋਨੀਟਰ ਕੀਤਾ ਵੀ ਇਹਦੇ ਅੰਦਰ ਕੀ ਕੀ ਚੇਂਜਸ ਆਉਂਦੇ ਆ। ਜਦੋਂ ਉਹਨੂੰ ਮੋਨੀਟਰ ਕੀਤਾ ਤਾਂ ਪਹਿਲੇ ਛੇ ਪਤਾ ਨਹੀਂ ਸੱਤ ਘੰਟੇ ਦੇ ਵਿੱਚ ਵਿੱਚ ਬਾਡੀ ਨੇ ਦਿਮਾਗ ਤੋਂ ਸਿਗਨਲ ਦਿੱਤਾ ਵੀ ਇਹਦਾ ਮੂੰਹ ਸੁਕਾਉਣਾ ਸ਼ੁਰੂ ਕਰ ਦਿਓ, ਕਿਉਂਕਿ ਇਹ ਪਾਣੀ ਨਹੀਂ ਦੇ ਰਿਹਾ ਸਰੀਰ ਨੂੰ। ਪਝੱਤਰ ਪਰਸੈਂਟ ਪਾਣੀ ਹੈ ਸਰੀਰ 'ਚ, ਤੇ ਸਰੀਰ ਨੇ ਮਾਊਥ ਦੇ ਅੰਦਰ ਜਿਹੜਾ ਸਲਾਈਵਾ ਬਣਦਾ, ਥੁੱਕ ਬਣਦਾ, ਇੱਥੇ ਤੱਕ ਸਿਗਨਲ ਭੇਜਿਆ ਪਿਟਿਊਟਰੀ ਗਲੈਂਡ ਦੇ ਥਰੂ ਵੀ ਆਹ ਜਿਹੜਾ ਥੁੱਕ ਬਣ ਰਿਹਾ ਇਹਨੂੰ ਰੋਕੋ। ਕਿਉਂ ਰੋਕੋ? ਜਦੋਂ ਮੂੰਹ ਦੇ ਵਿੱਚ ਥੁੱਕ ਨਹੀਂ ਬਣੂ, ਇਹਨੂੰ ਪਿਆਸ ਲੱਗੂ। ਬੰਦਾ ਕਹਿ ਲਓ ਜੀ ਉਹਨਾਂ ਨੇ ਉਦੋਂ ਵੀ ਪਾਣੀ ਨਹੀਂ ਪਿਆਇਆ। ਉਹਨਾਂ ਨੇ ਐਕਸਪੈਰੀਮੈਂਟ 'ਚ ਦਿਖਾਇਆ ਵੀ ਬੰਦਾ ਬਹੁਤ ਬਿਜ਼ੀ ਆ, ਉਹ ਤੋਂ ਪਾਣੀ ਨਹੀਂ ਪੀਤਾ ਗਿਆ। ਤਾਂ ਉਸ ਤੋਂ ਬਾਅਦ ਤੁਹਾਡਾ ਦਿਮਾਗ ਸਿਗਨਲ ਭੇਜਦਾ ਤੁਹਾਡੀ ਕਿਡਨੀ ਨੂੰ ਔਰ ਉਹ ਕਿਡਨੀ ਨੂੰ ਕਹਿੰਦਾ ਜਿਹੜਾ ਤੇਰੇ ਕੋਲੇ ਪਿਸ਼ਾਬ ਪਿਆ, ਸਵੇਰ ਦਾ ਪਿਆ, ਦੁਪਹਿਰ ਦਾ ਪਿਆ, ਜਿਹੜਾ ਵੀ ਤੇਰੇ ਕੋਲੇ ਪਿਸ਼ਾਬ ਪਿਆ, ਉਹਨੂੰ ਫਿਲਟਰ ਕਰਕੇ ਮੈਨੂੰ ਪਾਣੀ ਦੇ। ਜਿਹੜਾ ਗੰਦਾ ਉਹਨੂੰ ਤੂੰ ਕੱਢ ਲਈ ਬਾਅਦ ਚੋਂ, ਪਰ ਉਹ 'ਚੋਂ ਫਿਲਟਰ ਕਰ, ਜਿਹੜਾ ਚੰਗਾ ਪਾਣੀ ਅਸੀਂ ਯੂਜ਼ ਕਰ ਸਕਦੇ ਹਾਂ ਉਹਨੂੰ ਮੈਂ ਆਪਦੇ ਸਰੀਰ 'ਚ ਰਨ ਥਰੂ ਕਰਾਂ, ਤਾਂ ਕਿ ਜਿਹੜੇ ਬ੍ਰੇਨ ਦੇ ਸੈੱਲਸ ਨੇ, ਜਿਹੜੇ ਉਹਨੂੰ ਫੈਟੀ ਐਸਿਡਸ ਚਾਹੀਦੇ ਆ, ਉਹਦੇ ਵਾਸਤੇ ਜਿਹੜਾ ਮੇਨ ਐਚ ਟੂ ਓ ਦਾ ਫਾਰਮੂਲੇਸ਼ਨ ਉਹਨੂੰ ਚਾਹੀਦੀ ਆ, ਉਹਨੂੰ ਕਨਵਰਟ ਕਰ ਸਕੇ। ਔਰ ਮੈਂ ਜਦੋਂ ਇਸ ਸਟੱਡੀ ਨੂੰ ਪੜ੍ਹਿਆ, ਮੈਂ ਕਿਹਾ ਸਰੀਰ ਦੇ ਅੰਦਰ ਏਡੀ ਵੱਡੀ ਜੱਦੋ ਜਹਿਦ ਚੱਲ ਰਹੀ ਜੇ ਬੰਦੇ ਨੇ ਪਾਣੀ ਨਹੀਂ ਪੀਤਾ,
ਹੂੰ ਸਿਰਫ ਇੱਕ ਨਾ ਪਾਣੀ ਪੀਣ ਕਰਕੇ,
ਸਿਰਫ ਇੱਕ ਨਾ ਪਾਣੀ ਪੀਣ ਕਰਕੇ। ਸੋ ਇਹ ਸਰੀਰ ਜਿਹੜਾ ਆ, ਇਹਨੇ ਹਮੇਸ਼ਾ ਜ਼ੋਰ ਲਾਉਣਾ ਤੁਹਾਨੂੰ ਬਚਾ ਕੇ ਰੱਖਣ ਦਾ। ਜਿਹੜੇ ਲੋਕਾਂ ਦੇ ਯੂਰਿਕ ਐਸਿਡ ਵੱਧਦੇ ਆ, ਗੋਡੇ ਗਿੱਟੇ ਦੁਖਦੇ ਆ, ਹੱਡੀਆਂ ਦੁਖਦੀਆਂ ਨੇ, ਆਪਣਾ ਅੱਜ ਕੱਲ੍ਹ ਚਿਕਨਗੁਨੀਆ ਦੀ ਬਹੁਤ ਜ਼ਿਆਦਾ ਪੇਸ਼ੈਂਟ ਨੇ, ਬਹੁਤ, ਮਤਲਬ ਆਪਾਂ ਇੰਨਾ ਕਹਿ ਸਕਦੇ ਹਾਂ ਵੀ ਕਈ ਵਾਰੀ ਹਾਲਾਤ ਦੇਖ ਕੇ ਹੱਥ ਜੋੜ ਕੇ ਅਰਦਾਸ ਕਰੀਦੀ ਵੀ ਪਰਮਾਤਮਾ ਇਹ ਬੰਦੇ ਨੂੰ ਠੀਕ ਕਰ ਦੇ, ਬਹੁਤ ਤਕਲੀਫ 'ਚ ਆ ਬੰਦਾ। ਮੇਰੇ ਕੋਲੇ ਅਸੀਂ amritsar ਸੀਗੇ, amritsar ਡਾਕਟਰ ਸਾਹਿਬ ਦੇ ਨਾਲ ਮੈਂ ਬੈਠਾ ਤੇ ਉੱਥੇ ਇੱਕ ਪੇਸ਼ੈਂਟ ਆਏ, ਉਹਨਾਂ ਦਾ ਪੂਰਾ ਸਰੀਰ ਜੇ ਇੰਟੂ ਆ ਨਾ, ਜੇ ਇੱਕ ਬੱਚਾ ਬਾਰਾਂ ਸਾਲ ਦੀ ਗੁੜੀਆ ਦਾ, ਉਹਨਾਂ ਦਾ ਸਰੀਰ ਇੰਟੂ ਥ੍ਰੀ ਹੋਇਆ ਹੋਇਆ ਸੀ, ਸੁੱਜ ਗਿਆ ਸੀ ਔਰ ਪੀਲਾ ਪੈ ਗਿਆ ਸੀ। ਪਰ ਪਰਮਾਤਮਾ ਨੇ ਜਿਵੇਂ ਬਰਕਤ ਬਖਸ਼ਣੀ ਹੁੰਦੀ ਆ, ਲਾਜ ਰੱਖਣੀ ਹੁੰਦੀ ਆ, ਉਹਦੀ ਨਿਗਰਾਨੀ ਹੇਠਾਂ ਸਾਰਾ ਕੁਝ ਹੋਣਾ ਹੁੰਦਾ, ਤਾਂ ਉਹਨੇ ਸਾਡੀ ਉੱਥੇ ਕਿਤੇ ਨਾ ਕਿਤੇ ਡਿਊਟੀ ਲਾਤੀ। ਔਰ ਅੱਜ ਵੀ ਸ਼ੁਕਰੀਆ ਅਦਾ ਕਰਦੇ ਹਾਂ ਪਰਮਾਤਮਾ ਦਾ, ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ। ਔਰ ਮੈਨੂੰ ਕਈ ਵਾਰੀ ਇੱਦਾਂ ਵੀ ਮਹਿਸੂਸ ਹੁੰਦਾ ਹੁੰਦਾ ਵੀ ਸ਼ੁਕਰੀਆ ਦਾ ਸ਼ਾਇਦ ਸ਼ਬਦਾਂ 'ਚ ਅਸੀਂ ਨਹੀਂ ਕਰ ਪਾ ਰਹੇ ਜਿੰਨਾ ਸਾਨੂੰ ਕਰਨਾ ਚਾਹੀਦਾ, ਕਿਉਂਕਿ ਉਹ ਬੱਚਾ ਰੋ ਰਿਹਾ ਸੀ, ਤੜਪ ਰਿਹਾ ਸੀ।
ਜੀ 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 ਜੀ
ਸਰ ਤੁਸੀਂ ਉਹ ਤੜਪ ਨਹੀਂ ਦੇਖ ਸਕਦੇ।
ਨਹੀਂ ਦੇ ਸਕਦੇ ਬੱਚਿਆਂ ਨੂੰ ਤਾਂ ਵੈਸੇ ਵੀ ਇੱਕ ਤੜਫਦਾ ਨਹੀਂ ਵੇਖ ਸਕਦਾ ਜੀ।
ਸਰ ਬਾਰਾਂ ਸਾਲ ਦਾ ਬੱਚਾ ਸੀਗਾ ਔਰ ਉਹਦੇ ਸਿਚੁਏਸ਼ਨ ਇਸ ਤਰ੍ਹਾਂ ਦੀ ਸੀਗੀ, ਬੱਚਾ ਕਹਿ ਰਿਹਾ ਸੀ ਜਾਂ ਤਾਂ ਮੈਨੂੰ ਪਲੀਜ਼ ਠੀਕ ਕਰ ਦਿਓ ਜਾਂ ਮੈਨੂੰ ਕੁਛ ਇਹੋ ਜਿਹਾ ਦੇ ਦਿਓ ਵੀ ਮੈਂ ਛੁਟਕਾਰਾ ਚਾਹੁੰਦੀ ਹਾਂ ਲਾਈਫ ਤੋਂ।
ਤੇ ਫਿਰ ਇਹ ਨੁਸਖਾ ਕਿਵੇਂ ਬਣਾਉਣਾ, ਹੁਣ ਸਾਨੂੰ ਆਖਰ ਦੇ ਵਿੱਚ ਇਹ ਨੁਸਖਾ ਵੀ ਸਾਨੂੰ ਦੱਸੋ ਤੇ ਇਸ ਬਾਬਤ ਵੀ ਸਾਨੂੰ ਜ਼ਰੂਰ ਦੱਸੋ ਵੀ ਇਹ ਕੀ ਚੀਜ਼ ਹੈਗੀ ਹੈ।
ਇਸ ਨੁਕਤੇ ਨੂੰ ਬੜਾ ਸੌਖਾ ਨੁਕਤਾ ਹੈ, ਕੋਈ ਵੱਡਾ ਔਖਾ ਨੁਕਤਾ ਨਹੀਂ ਹੈਗਾ, ਬੜਾ ਹੀ ਸੌਖਾ ਨੁਕਤਾ ਹੈ। ਤੁਸੀਂ ਇਹ ਵੀਡੀਓ ਆਪਦੀ ਮਦਰ ਤੱਕ ਸ਼ੇਅਰ ਕਰ ਦਿਓ, ਤੁਹਾਡੀ ਮਦਰ ਨੇ ਝੱਟ ਸਮਝ ਜਾਣਾ ਤੇ ਉਹਨਾਂ ਨੇ ਬਣਾ ਦੇਣੀ ਇਹ ਚੀਜ਼।
ਜੀ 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 ਜੀ
ਠੀਕ ਹੈ ਜੀ। ਇਹਦੇ 'ਚ ਆਪਾਂ ਇੱਕ ਅਦਰਕ ਲੈ ਰਹੇ ਹਾਂ, ਅਦਰਕ ਆਪਾਂ ਸਾਰਾ ਨਹੀਂ ਲੈਣਾ ਹੈਗਾ, ਇਹਦੀ ਛੋਟੀ ਜਿਹੀ ਫਾੜੀ ਲੈਣਾ, ਬਣਾ ਕੇ ਵੀ ਦਿਖਾਵਾਂਗੇ।
ਚਲੋ ਬਣਾ ਕੇ ਦਿਖਾ ਦਈਏ ਆਪਾਂ ਫਿਰ ਜੀ।
ਹਾਂਜੀ, ਜਿਵੇਂ ਆਪਾਂ ਇੰਨੀ ਕੁ ਫਾੜੀ ਆਪਾਂ ਅਦਰਕ ਦੀ ਤੋੜੀ ਆ, ਠੀਕ ਹੈ ਜੀ।
ਠੀਕ ਹੈ,
ਇਹ ਵੀ ਜ਼ਿਆਦਾ ਆ, ਆਪਾਂ ਇਹਨੂੰ ਵੀ ਅੱਧਾ ਕਰ ਦਾਂਗੇ।
ਠੀਕ ਹੈ
ਠੀਕ ਹੈ ਜੀ। ਇੱਕ ਚਮਚ ਆਪਾਂ ਇਹਦੇ 'ਚ ਸੌਂਫ ਲਵਾਂਗੇ,
ਜੀ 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 ਜੀ। ਇਹ ਨੁਸਖਾ ਹੈਗਾ ਜਿਹੜਾ ਦਰਦਾਂ ਨੂੰ ਭਜਾਉਣ ਵਾਲਾ, ਦਰਦਾਂ ਨੂੰ ਖਤਮ ਕਰਨ ਵਾਲਾ ਨੁਸਖਾ ਹੈਗਾ ਜਿਹੜਾ vaid ਜਗਦੀਪ ਜੀ ਹੋਰਾਂ ਦਾ ਉਹ ਬਣ ਰਿਹਾ ਹੈ। ਇੱਕ ਚਮਚਾ ਸੌਂਫ ਦਾ ਹੋ ਗਿਆ ਜੀ।
ਇੱਕ ਚਮਚੇ ਤੋਂ ਵੀ ਅੱਧੇ ਚਮਚੇ ਇੰਨਾ ਕੁ,
ਠੀਕ ਹੈ, ਇੱਕ ਹਿੱਸਾ ਚਮਚੇ ਦਾ।
ਇੱਕ ਹਿੱਸੇ ਤੋਂ ਵੀ ਘੱਟ ਲਓ, ਕਿਉਂਕਿ ਇਹ ਗਰਮ ਬਹੁਤ ਹੁੰਦਾ।
ਠੀਕ ਹੈ, ਠੀਕ ਹੈ।
ਜਿਹੜੇ ਪੇਸ਼ੈਂਟਾਂ ਨੂੰ ਬਵਾਸੀਰ ਦੀ ਲੀਵਰ ਰਿਲੇਟਡ ਕੋਈ ਪ੍ਰੋਬਲਮ ਹੋਵੇ, ਇਹ ਹੈਲਪ ਤਾਂ ਕਰ ਸਕਦਾ, ਪਰ ਗਰਮ ਇੰਨਾ ਹੈ ਵੀ ਬਵਾਸੀਰ ਨੂੰ ਵਧਾ ਵੀ ਸਕਦਾ।
ਹੂੰ
ਸੋ ਕਈ ਚੀਜ਼ਾਂ ਦੇ ਵਿੱਚ ਟੇਕ ਕੇਅਰ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ ਜੀ ਜੀ ਜੀ
ਬਾਕੀ ਆਪਾਂ ਹਲਦੀ ਲੈਣੀ ਆ, ਹਲਦੀ ਵੀ ਬਹੁਤ ਘੱਟ ਲੈਣੀ ਆ। ਇਹਦੇ 'ਚ ਐਂਟੀਆਕਸੀਡੈਂਟਸ ਹੁੰਦੇ ਆ, ਇਹਦੇ ਵਿੱਚ ਇਨਫਲੇਮੇਟਰੀ ਡਿਸਆਰਡਰ ਨੂੰ ਰਿਪੇਅਰ ਕਰਨ ਦੀ ਸ਼ਮਤਾ ਹੁੰਦੀ ਆ, ਔਰ ਉਹ ਸ਼ਮਤਾ ਇਸ ਹੱਦ ਤੱਕ ਹੁੰਦੀ ਹੈ ਵੀ ਤੁਹਾਡਾ ਜਿਹੜਾ ਫੈਟੀ ਲੀਵਰ ਆ, ਕਈ ਪੇਸ਼ੈਂਟਾਂ ਦੇ ਵਿੱਚ ਸਿਰਫ ਔਰ ਸਿਰਫ ਹਲਦੀ ਨੇ ਫੈਟੀ ਲੀਵਰ ਠੀਕ ਕੀਤਾ।
ਜੀ ਜੀ
ਔਰ ਦੇਖੋ ਕੁਦਰਤ ਨੇ ਬਲ ਬਖਸ਼ੇ ਇਹਨਾਂ ਚੀਜ਼ਾਂ ਦੇ ਵਿੱਚ।
ਜੀ ਜੀ ਹੂੰ ਹੂੰ ਇਹ ਹੋ ਗਿਆ ਜੀ।
ਤੇ ਇਹਦੇ ਜਿਹੜਾ ਆਪਾਂ ਇਹ ਆ, ਇਹਨੂੰ ਥੋੜ੍ਹਾ ਜਿਹਾ ਤੋੜ ਲੈਂਦੇ ਹਾਂ,
ਹੂੰ ਇੰਨਾ ਕੁ ਹਿੱਸਾ ਜੀ।
ਬਸ ਇੰਨਾ ਕੁ ਹਿੱਸਾ, ਜ਼ਿਆਦਾ ਨਹੀਂ, ਠੀਕ ਹੈ ਜੀ।
ਠੀਕ ਹੈ।
ਇਹਦੇ ਵਿੱਚ ਆਪਾਂ ਇਹਨੂੰ ਪਾ ਤਾ। ਉਸ ਤੋਂ ਬਾਅਦ ਇਹਦੇ 'ਚ ਆਪਾਂ ਇੱਕ ਗਲਾਸ ਪਾਣੀ ਤੇ ਇੱਕ ਗਲਾਸ ਪਾਣੀ ਹੋਰ ਪਾ ਦਾਂਗੇ।
ਇਹ ਕਿਉਂ ਪਾਇਆ ਜੀ?
ਦੋ ਗਲਾਸ ਪਾਣੀ ਪਾਵਾਂਗੇ ਤਾਂ ਕਿ ਇਹਨੂੰ ਜਦੋਂ ਆਪਾਂ ਕਾੜੀਏ ਤਾਂ ਆਪਾਂ ਪੀਣਾ ਤਾਂ ਇੱਕ ਗਲਾਸ ਹੀ ਹੈ, ਬਟ ਆਪਾਂ ਦੋ ਗਲਾਸ ਇਸ ਲਈ ਪਾ ਰਹੇ ਹਾਂ ਤਾਂ ਕਿ ਇਹਨੂੰ ਕੜ ਕੜ ਕੇ ਆਪਾਂ ਨੂੰ ਅੰਦਾਜ਼ਾ ਹੋ ਸਕੇ ਵੀ ਜਿੰਨਾ ਪੂਰਾ ਪਾਇਆ ਸੀ ਉਹ ਤੋਂ ਅੱਧਾ ਹੋ ਗਿਆ।
ਹੂੰ ਠੀਕ ਹੈ। ਹੂੰ ਓਕੇ,
ਔਰ ਜਦੋਂ ਅੱਧਾ ਹੋ ਗਿਆ ਤਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਗੁਣ ਉਸ ਪਾਣੀ 'ਚ ਆ ਗਏ।
ਕੀ ਬਾਤ ਹੈ। ਮਤਲਬ ਹੁਣ ਇਹਨੂੰ ਅਸੀਂ ਜਿਹੜਾ ਇਹ ਦੇਖੋ ਨੁਸਖਾ ਹੈਗਾ, ਫਾਰਮੂਲਾ ਹੈਗਾ, ਯੋਧਾ ਜੀ ਬਣਾ ਕੇ ਦੱਸ ਰਹੇ ਨੇ, ਜਿਨ੍ਹਾਂ ਨੂੰ ਪੁਰਾਣੇ ਦਰਦ ਹੈਗੇ, ਜੋੜਾਂ ਦੇ ਦਰਦ ਜਿਨ੍ਹਾਂ ਨੂੰ ਹਟਦੇ ਹੀ ਨਹੀਂ, ਜਿਨ੍ਹਾਂ ਨੂੰ ਦਿੱਕਤ ਪਰੇਸ਼ਾਨੀਆਂ ਵੱਧ ਰਹੀਆਂ ਨੇ, ਇਹ ਨੁਸਖਾ ਹੈਗਾ। ਦੋ ਗਲਾਸ ਪਾਣੀ ਦੇ ਵਿੱਚ ਇੱਕ ਸੌਂਫ ਦਾ ਜਿਹੜਾ ਚਮਚ ਪਾਇਆ, ਥੋੜ੍ਹੀ ਜਿਹੀ ਤੁਰਰੀ ਹੈਗੀ ਹੈ ਜਿਹੜੀ ਉਹ ਅਦਰਕ ਦੀ ਲਈ ਹੈ, ਔਰ ਇੱਕ ਹਿੱਸਾ ਜਿਹੜਾ ਚਮਚੇ ਦਾ ਇੱਕ ਹਿੱਸੇ ਤੋਂ ਵੀ ਘੱਟ ਜਿਹੜਾ ਮੇਥੀ ਦਾਣਾ ਤੇ ਇੱਕ ਹਿੱਸੇ ਤੋਂ ਵੀ ਘੱਟ ਜਿਹੜੀ ਉਹ ਹਲਦੀ ਹੈ, ਇਹਨਾਂ ਨੇ ਇੱਥੇ ਇਸਤੇਮਾਲ ਕੀਤੀ। ਅੱਛਾ ਯੋਧਾ ਜੀ, ਜਿਹੜੇ ਲੋਕਾਂ ਨੇ, ਬਹੁਤ ਸਾਰੇ ਲੋਕਾਂ ਨੇ, ਚਲੋ ਫਾਰਮੂਲਾ ਬਣ ਰਿਹਾ ਇੱਥੇ, ਜਿਹੜੇ ਲੋਕਾਂ ਨੇ ਇਹ ਫਾਰਮੂਲਾ ਇਸਤੇਮਾਲ ਕੀਤਾ ਹੋਣਾ ਜਾਂ ਇੱਦਾਂ ਦੇ ਫਾਰਮੂਲੇ ਇਸਤੇਮਾਲ ਕਰਦੇ ਨੇ, ਬਹੁਤਿਆਂ ਦੀ ਰਿਪੋਰਟ ਇਹ ਆਉਂਦੀ ਕਿ ਜੀ ਮੈਨੂੰ ਤਾਂ ਬੜਾ ਫਰਕ ਪੈ ਗਿਆ, ਤੇ ਬਹੁਤ ਕਹਿੰਦੇ ਨੇ ਸਾਨੂੰ ਨਾ ਫਰਕ ਪਿਆ, ਨਾ ਸਾਨੂੰ ਕੋਈ ਵਾਧਾ ਹੋਇਆ, ਨਾ ਘਾਟਾ ਹੋਇਆ, ਤੇ ਬਹੁਤਿਆਂ ਨੇ ਕਿਹਾ ਜੀ ਸਾਨੂੰ ਤਾਂ ਕੋਈ ਫਰਕ ਪਿਆ ਹੀ ਨਹੀਂ ਜੀ ਤੁਸੀਂ ਨੁਸਖਾ ਜਿਹੜਾ ਦਿੱਤਾ। ਉਹਦਾ ਕੀ ਕਾਰਨ ਹੋ ਜਾਂਦਾ ਜੀ?
ਇਹ ਨਾ ਤੁਸੀਂ ਵੈਸੇ ਮੇਰੇ ਦਿਲ ਦੀ ਗੱਲ ਕੀਤੀ ਆ।
ਹੂੰ
ਮੇਰੇ ਕੋਲ ਅਕਸਰ ਇਸ ਤਰ੍ਹਾਂ ਦੇ ਐਕਸਪੈਰੀਮੈਂਟਸ ਜਦੋਂ ਮੈਂ ਅਸੀਂ ਕਰਦੇ ਹਾਂ ਤਾਂ ਮੈਂ ਕਈ ਗਰੁੱਪਸ ਨੇ ਮੇਰੇ ਫਰੈਂਡ ਸਰਕਲ 'ਚ ਹੈਗੇ ਨੇ ਜਿਨ੍ਹਾਂ ਨੂੰ ਅੱਗੇ ਦੇ ਅੱਗੇ ਉਹਨਾਂ ਦੇ ਪੇਸ਼ੈਂਟਸ ਹੁੰਦੇ, ਅਸੀਂ ਐਕਸਪੈਰੀਮੈਂਟ ਕਰਦੇ ਹਾਂ ਤਾਂ ਕਈ ਵਾਰੀ ਮੈਨੂੰ ਵੀ ਸਿਮਿਲਰ ਰਿਸਪੌਂਸ ਆਉਂਦਾ ਆ।
ਹੂੰ ਹੂੰ
ਇਹਦੇ ਪਿੱਛੇ ਇੱਕ ਕਾਰਨ ਹੈ, ਤੁਹਾਡੀ ਤਸੀਰ ਕੀ ਹੈ, ਤੁਹਾਡੇ ਅੰਦਰ ਬੈ ਕਿੰਨੀ ਆ।
ਅੱਛਾ। ਹੂੰ
ਜੇ ਤੁਸੀਂ ਕਹੋ ਵੀ ਜਿਹਦਾ ਯੂਰਿਕ ਐਸਿਡ ਨੌ ਪੁਆਇੰਟ ਟੱਚ ਕਰ ਰਿਹਾ ਤੇ ਇਹ ਨੁਕਤਾ ਉਹਦੀ ਮਦਦ ਕਰ ਦੂ, ਮੈਂ ਇਹਦੇ 'ਚ ਕੋਈ ਸ਼ੱਕ ਨਹੀਂ ਵੀ ਅਦਰਕ 'ਚ ਕੋਈ ਕਮੀ ਆ, ਇਹਦੇ 'ਚ ਕੋਈ ਸ਼ੱਕ ਨਹੀਂ ਵੀ ਹਲਦੀ 'ਚ ਕੋਈ ਕਿਸੇ ਚੀਜ਼ ਦੀ ਕਮੀ ਹੋਵੇ, ਇਹਦੇ 'ਚ ਕੋਈ ਸ਼ੱਕ ਨਹੀਂ ਵੀ ਸੌਂਫ 'ਚ ਕੋਈ ਦਮ ਨਹੀਂ।
ਹੂੰ ਹੂੰ ਹੂੰ
ਸਾਰੀਆਂ ਚੀਜ਼ਾਂ ਕਾਰੀਗਰ ਨੇ, ਸਾਰੀਆਂ ਚੀਜ਼ਾਂ 'ਚ ਹੰਡਰਡ ਪਰਸੈਂਟ ਬਲ ਆ, ਪਰ ਪ੍ਰੋਬਲਮ ਸਮਝ ਕੇ ਉਹਦੀ ਮਾਤਰਾ ਸੈੱਟ ਕੀਤੀ ਜਾਊਗੀ।
ਹੂੰ ਓਕੇ।
ਅਗਰ ਇਹ ਸਾਰੀਆਂ ਚੀਜ਼ਾਂ ਇੰਨੀਆਂ ਸੌਖੀਆਂ ਹੋਣ ਤਾਂ ਅਸ਼ਵਗੰਧਾ ਤਾਂ ਤੁਹਾਡੇ ਦਰਖਤਾਂ 'ਤੇ ਹੀ ਲੱਗਦੀ ਆ, ਸ਼ਿਲਾਜੀਤ ਵੀ ਪਹਾੜਾਂ ਤੋਂ ਹੀ ਆਉਂਦੀ ਆ।
ਹੂੰ ਜੀ ਜੀ ਜੀ।
ਪਰ ਕਿਉਂ ਕੁਛ ਲੋਕਾਂ ਨੂੰ ਉਹ ਚੀਜ਼ਾਂ ਗਰਮੈਸ਼ ਕਰਦੀਆਂ ਨੇ, ਕੁਛ ਚੀਜ਼ਾਂ ਨੂੰ ਉਹ ਚੀਜ਼ ਠੰਡਾ ਕਰਦੀਆਂ ਨੇ, ਕੁਛ ਚੀਜ਼ਾਂ ਨੂੰ ਕੁਛ ਕਈ ਲੋਕਾਂ ਨੂੰ ਉਹ ਚੀਜ਼ਾਂ ਬਾਡੀ ਬਿਲਡਿੰਗ 'ਚ ਕੰਮ ਆਉਂਦੀਆਂ ਨੇ, ਕਈ ਲੋਕਾਂ ਨੂੰ ਉਹ ਚੀਜ਼ਾਂ ਸੈਕਸ਼ੂਅਲ ਦੇ ਵਿੱਚ ਵੀ ਕੰਮ ਆਉਂਦੀਆਂ ਨੇ, ਕਈ ਲੋਕਾਂ ਨੂੰ ਇਹ ਚੀਜ਼ਾਂ ਡਿਪਰੈਸ਼ਨ ਠੀਕ ਕਰਨ 'ਚ ਕੰਮ ਆਉਂਦੀਆਂ ਨੇ, ਕਈ ਲੋਕਾਂ ਨੂੰ ਇਹੀ ਚੀਜ਼ਾਂ ਧਾਤ ਵੀ ਕਰਾ ਦਿੰਦੀਆਂ ਨੇ।
ਹੂੰ ਹੂੰ ਜੀ ਜੀ।
ਸੋ
ਸੋ ਇਸੇ ਲਈ ਮੈਂ ਕਹਿਣਾ ਹੁੰਦਾ ਹਮੇਸ਼ਾ ਹੀ, ਮੇਰੀ ਜਿਹੜੀ ਰਿਕੁਐਸਟ ਹੈਗੀ ਹੈ, ਮੇਰੀ ਬੇਨਤੀ ਹੈਗੀ ਹੈ, ਅਰਜ਼ ਹੈਗੀ ਹੈ, ਚੇਤਾਵਨੀ ਵੀ ਹੈਗੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਤੁਸੀਂ ਇਸਤੇਮਾਲ ਕਰਨ ਤੋਂ ਪਹਿਲਾਂ ਚੰਗੇ vaid, ਹਕੀਮ, ਡਾਕਟਰ ਦੀ ਜਿਹੜੀ ਅੰਡਰ ਕੇਅਰ ਹੈਗੀ ਹੈ ਉਹ ਜ਼ਰੂਰ ਰੱਖਿਆ ਕਰੋ। ਉਹਨਾਂ ਤੋਂ ਸਲਾਹ ਨਾਲ, ਉਹਨਾਂ ਦੀ ਕੰਸਲਟ ਨਾਲ ਹੀ ਜਿਹੜੇ ਇੱਦਾਂ ਦੇ ਨੁਸਖੇ, ਫਾਰਮੂਲੇ ਯੂਜ਼ ਕਰਿਆ ਕਰੋ। ਬਹੁਤ ਵਾਰ ਜਿਸ ਤਰੀਕੇ ਨਾਲ ਯੋਧਾ ਜੀ ਨੇ ਕਿਹਾ ਕਿ ਫਾਰਮੂਲੇ ਫਾਇਦਾ ਕਰਨ ਦੀ ਥਾਂ 'ਤੇ ਤੁਹਾਡਾ ਨੁਕਸਾਨ ਵੀ ਕਰ ਸਕਦੇ ਨੇ। ਉੱਧਰ ਫਾਰਮੂਲਾ ਸਾਡਾ ਤਿਆਰ ਬਰ ਤਿਆਰ ਹੈਗਾ ਅਤੇ ਅਸੀਂ ਤੁਹਾਨੂੰ ਦਿਖਾਇਆ, ਤੁਸੀਂ ਇਹਨੂੰ ਇਸੇ ਤਰੀਕੇ ਨਾਲ ਉਬਾਲਣਾ ਹੈਗਾ। ਜਦੋਂ ਇਹ ਇੱਕ ਗਲਾਸ ਰਹਿ ਗਿਆ ਤੇ ਉਸ ਤੋਂ ਬਾਅਦ ਇਹਨੂੰ ਫਿਰ ਇਹਦਾ ਪੀਣ ਦਾ ਢੰਗ ਕੀ ਹੈ ਜੀ?
ਪੀਣ ਦਾ ਢੰਗ ਇਹਦਾ ਇਹ ਹੈ ਜੀ, ਵੈਸੇ ਤਾਂ ਜੇ ਤੁਸੀਂ ਜ਼ਿਆਦਾ ਚੰਗਾ ਇਹਦਾ ਰਿਜ਼ਲਟ ਚਾਹੁੰਦੇ ਹੋ ਤਾਂ ਤੁਸੀਂ ਜੇ ਅੱਧਾ ਚਮਚ ਸੌਂਫ ਜਾਂ ਜਿੰਨਾ ਆਪਾਂ ਇਹ 'ਚ ਸੌਂਫ ਪਾਈਏ, ਇੱਕ ਚਮਚ ਸੌਂਫ ਜਿਹੜੀ ਆ ਉਹਨੂੰ ਲੈ ਕੇ ਤੇ ਇਹਦਾ ਜਮਾਂ ਹੀ ਚੁਟਕੀ ਭਰ ਤੁਸੀਂ ਰਾਤ ਨੂੰ ਹੀ ਇੱਕ ਲੀਟਰ ਪਾਣੀ 'ਚ ਭਿਉਂ ਦਿਓ, ਤਾਂ ਸਵੇਰ ਤੱਕ ਇਹਦਾ ਵਿੱਚ ਜਿਹੜਾ ਰਸ ਆ ਕੁਛ ਹੱਦ ਤੱਕ ਇਹ ਸੌਫਟ ਵੀ ਹੋ ਜਾਏਗਾ, ਕੁਛ ਹੱਦ ਤੱਕ ਇਹ ਪਾਣੀ 'ਚ ਗਲ ਵੀ ਜਾਏਗਾ, ਕੁਛ ਹੱਦ ਤੱਕ ਇਹ ਆਪਦੇ ਤੱਤ ਵੀ ਉਹਦੇ 'ਚ ਛੱਡ ਦੇਗਾ।
ਹੂੰ ਹੂੰ ਹੂੰ
ਪਰ ਉਸ ਤੋਂ ਬਾਵਜੂਦ ਜਦੋਂ ਤੁਸੀਂ ਉਹਨੂੰ ਉਬਾਲ ਹੀ ਦੋਗੇ ਤਾਂ ਸਾਰੇ ਤੱਤ ਹੋਰ ਨਿੱਚੜ ਜਾਣਗੇ।
ਜੀ ਜੀ ਜੀ। ਸੋ ਫਾਰਮੂਲਾ ਸਾਡਾ ਤਿਆਰ ਬਰ ਤਿਆਰ ਹੈਗਾ, ਇਹਨੂੰ ਪੁਣ ਲੈਣਾ। ਪੁਣਨ ਤੋਂ ਬਾਅਦ ਦੇਖੋ ਜਿਹੜਾ ਇਹਨੂੰ ਇੱਕਦਮ ਤਿਆਰ ਹੈਗਾ, ਇੱਕ ਦੋ ਗਲਾਸ ਦਾ ਇਹ ਲਗਭਗ ਲਗਭਗ ਜਿਹੜਾ ਇੱਕ ਬਣ ਚੁੱਕਿਆ। ਤੁਸੀਂ ਜਿਹੜਾ ਪੁਣ ਕੇ, ਇਹ ਪੁਣ ਕੇ ਪੀਣਾ ਜੀ?
ਪੁਣ ਕੇ ਵੀ ਪੀ ਸਕਦੇ ਹੋ, ਜਿਹੜੀ ਸੌਂਫ ਹੈ ਉਹਨੂੰ ਅਗਰ ਚੱਬ ਕੇ ਚਿੱਥ ਕੇ ਖਾਂਦੇ ਹੋ ਤਾਂ ਉਹਦੇ 'ਚ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਜੀ ਜੀ। ਕਿਆ ਬਾਤ ਹੈ, ਕਿਆ ਬਾਤ ਹੈ। ਸੋ ਦੇਖੋ ਇਹ ਜਿਹੜਾ ਦਰਦ ਭਜਾਊ ਔਰ ਜ਼ਿੰਦਗੀ 'ਚ ਬਦਲਾਅ ਲਿਆਉਣ ਵਾਲਾ ਨੁਸਖਾ ਹੈਗਾ ਜਿਹੜਾ ਉਹ ਬਣਾਇਆ vaid ਯੋਧਾ ਜੀ ਨੇ। ਕਹਿਣਾ ਹੈ ਕਿ ਪੁਰਾਣੇ ਤੋਂ ਪੁਰਾਣੇ ਜੋੜਾਂ ਦੇ ਦਰਦ ਹੈਗੇ ਨੇ, ਇਨਫਲੇਮੇਸ਼ਨ ਹੈਗੀ ਹੈ, ਸੂਜਨ ਹੈਗੀ ਹੈ, ਜਿਹੜੀ ਸਵੈਲਿੰਗ ਹੈਗੀ ਹੈ, ਉਹਦੇ ਉੱਤੇ ਬਹੁਤ ਜ਼ਬਰਦਸਤ ਤਰੀਕੇ ਨਾਲ ਜਿਹੜਾ ਇਹ ਕੰਮ ਕਰ ਸਕਦਾ। ਅੱਛਾ vaid ਜੀ, ਜੇਕਰ vaid ਜੀ ਨੂੰ ਮਿਲਣਾ ਹੋਵੇ, ਡਾਕਟਰ ਸਾਹਿਬ ਨੂੰ ਮਿਲਣਾ ਹੋਵੇ, ਕੀ ਢੰਗ ਹੈਗਾ?
ਤੁਸੀਂ ਉਹਨਾਂ ਨੂੰ ਇੱਕ ਤਾਂ ਨੰਬਰ ਜਿਹੜਾ ਵੀ ਮੈਂ ਤੁਹਾਨੂੰ ਇੱਥੇ ਤੁਹਾਨੂੰ ਗਾਈਡ ਕਰ ਦਿੰਦਾ, ਤੇ ਉਹ ਨੰਬਰ ਦੇ ਉੱਤੇ ਤੁਸੀਂ ਕਾਲ ਕਰਕੇ ਵੀ ਆ ਸਕਦੇ ਹੋ। ਇਹ ਨੁਕਤੇ ਦੇ ਅੰਦਰ ਨਾ ਤੁਸੀਂ ਮੇਰੇ ਕਹਿਣ ਦੇ ਉੱਤੇ ਜਿਹੜੇ ਵੀ ਰੱਬ ਨੂੰ ਮੰਨਦੇ ਹੋ, ਸਿਰਫ ਐਦਾਂ ਲਾ ਕੇ ਉਸ ਪਰਮਾਤਮਾ ਦਾ ਨਾਮ ਲੈ ਦਿਓ ਤੇ ਬਾਕੀ ਕਿਰਪਾ ਹੀ ਉਹਦੀ ਹੈ ਸਾਰੀ।
ਹੂੰ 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 ਜੀ ਜੀ
ਮੈਂ ਤੁਹਾਨੂੰ ਸਪਸ਼ਟ ਇੱਕ ਗੱਲ ਕਹਿਣਾ, ਜੋ ਕਿਰਪਾ ਪਰਮਾਤਮਾ ਕਰ ਸਕਦਾ ਨਹੀਂ, ਡਾਕਟਰ, ਹਕੀਮ, vaid ਇਹ ਕਹਿੰਦੇ ਇਹਨੇ ਵੀ ਦੂਜਾ ਰੂਪ ਹੈ ਰੱਬ ਦਾ, ਇਹ ਗੱਲ ਸੱਚ ਨਹੀਂ ਹੈਗੀ।
ਜੀ ਜੀ ਜੀ।
ਕਿਉਂਕਿ ਡਾਕਟਰ ਵੀ ਬਿਮਾਰ ਹੁੰਦੇ ਦੇਖੇ ਅਸੀਂ, ਡਾਕਟਰ ਢੇਰੀ ਢੋਂਦੇ ਵੀ ਦੇਖੇ ਅਸੀਂ, ਔਰ ਇਸ ਚੀਜ਼ ਤੋਂ ਲੁਕਾਉਣਾ ਇਸ ਚੀਜ਼ ਨੂੰ ਵੀ ਨਹੀਂ ਨਹੀਂ ਜੀ ਮੈਂ ਤਾਂ ਕਦੇ ਬਿਮਾਰ ਹੀ ਨਹੀਂ ਹੁੰਦਾ, ਇਹ ਮੇਰੇ ਹਿਸਾਬ ਨਾਲ ਇਨਸਾਨੀਅਤ ਦੇ ਉੱਤੇ ਸਭ ਤੋਂ ਵੱਡਾ ਸਭ ਤੋਂ ਵੱਡਾ ਛਿੱਟਾ ਜੇ ਕੋਈ ਹੋ ਸਕਦਾ ਉਹ ਇਹੀ ਹੋ ਸਕਦਾ ਵੀ ਡਾਕਟਰ ਕਹੇ ਮੈਂ ਕਦੇ ਬਿਮਾਰ ਨਹੀਂ ਹੋਇਆ।
ਹੂੰ ਹੂੰ ਜੀ ਜੀ। ਅੱਛਾ ਵੈਦ ਜੀ, ਜੇਕਰ ਤੁਹਾਨੂੰ ਵੈਦ ਜੀ ਨੂੰ ਮਿਲਣਾ ਹੋਵੇ ਤੇ ਉਹ ਕੀ ਢੰਗ ਹੈਗਾ ਮਿਲਣ ਦਾ, ਵਨ ਟੂ ਵਨ ਮਿਲਣ ਦਾ ਕੋਈ ਹੈ? ਕਿੱਥੇ ਕਿੱਥੇ ਮਿਲਦੇ ਨੇ ਵੈਦ ਜੀ?
ਲੁਧਿਆਣੇ ਵੀ ਮਿਲਦੇ ਨੇ ਜੀ ਉਹ, ਮੰਡੇ ਤੇ ਥਰਸਡੇ ਉਹ ਲੁਧਿਆਣੇ ਮਿਲਦੇ ਨੇ, ਫਰਾਈਡੇ ਨੂੰ ਉਹ ਮੋਹਾਲੀ ਮਿਲਦੇ ਨੇ, ਸੈਟਰਡੇ ਨੂੰ ਉਹ ਬਰਨਾਲੇ ਮਿਲਦੇ ਨੇ, ਸੰਡੇ ਨੂੰ ਉਹ ਬਠਿੰਡੇ ਮਿਲਦੇ ਨੇ ਤੇ ਵੈਡਨਸਡੇ ਦੇ ਦਿਨ ਉਹ amritsar ਵੀ ਮਿਲਦੇ ਨੇ।
ਕਿਸ ਦਿਨ ਜੀ? ਜੀ ਜੀ।
ਸੋ ਤੁਸੀਂ ਉਹਨਾਂ ਨੂੰ ਇੱਕ ਵਾਰੀ ਉੱਥੇ ਆ ਕੇ ਮਿਲੋ ਵੀ ਜ਼ਰੂਰ। ਔਰ ਜਿਨ੍ਹਾਂ ਲੋਕਾਂ ਨੇ ਉੱਥੇ ਆ ਕੇ ਮਿਲਣਾ ਚਾਹੁੰਦੇ ਨੇ, ਮੈਂ ਹੱਥ ਜੋੜਦਾ, ਤੁਹਾਡੇ ਪੈਰ ਮੈਨੂੰ ਦੇਖ ਜਾਣ ਮੈਂ ਪੈਰੀ ਵੀ ਪੈਂਦਾ, ਪਲੀਜ਼ ਆਪਦੀਆਂ ਰਿਪੋਰਟਸ ਲੈ ਕੇ ਆਇਓ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ ਤੇ ਇਹ ਸੌਂਫ ਵਾਲਾ, ਅਦਰਕ ਵਾਲਾ, ਹਲਦੀ ਵਾਲਾ ਤੇ ਮੇਥੀ ਦਾਣੇ ਵਾਲਾ ਨੁਸਖਾ ਦੇਣ ਵਾਸਤੇ। ਔਰ ਇਹ ਕਾੜਾ ਹੈਗਾ ਜਿਹੜਾ ਇਸ ਵੇਲੇ ਬਣਾਇਆ ਹੈ। ਔਰ ਅੱਛਾ ਜੀ, ਜਿਨ੍ਹਾਂ ਨੂੰ ਫਰਕ ਨਹੀਂ ਪੈਂਦਾ ਫਿਰ ਉਹਨਾਂ ਦਾ ਕੀ ਹੱਲ ਕਰਦੇ ਤੁਸੀਂ? ਇਹ ਕਾੜਾ ਵੀ ਰੱਖਿਆ ਹੋਇਆ ਤੁਸੀਂ?
ਇਹ ਜਿਹੜਾ ਕਾੜਾ ਵਾ ਇਹ ਮਹਾਰਾਜਾ ਸ਼ਾਹੀ ਸ਼ਰਬਤ ਆ, ਠੀਕ ਹੈ ਜੀ।
ਹੂੰ ਹੂੰ।
ਇਹ vaid ਸਾਹਿਬ ਨੇ, ਸਾਡੇ ਪੜਦਾਦਾ ਜੀ ਨੇ ਕੇਸਰ ਸਿੰਘ ਜੀ, ਇਹ ਮੇਰੇ vaid ਫਾਦਰ ਸਾਹਿਬ ਨੇ ਉਹਨਾਂ ਤੋਂ ਸਿੱਖਿਆ, ਅਸੀਂ ਆਪਦੇ ਫਾਦਰ ਸਾਹਿਬ ਤੋਂ ਸਿੱਖ ਰਹੇ ਹਾਂ।
ਅੱਛਾ ਜੀ।
ਕੁਛ ਅਸੂਲ ਸਿਖਾਉਂਦੇ ਨੇ, ਕੁਛ ਸਾਨੂੰ ਨਿਯਮ ਸਿਖਾਉਂਦੇ ਨੇ ਜ਼ਿੰਦਗੀ ਦੇ, ਤੇ ਨਾਲ ਨਾਲ ਸਾਨੂੰ ਜਿਹੜੇ ਫਾਰਮੂਲੇ ਨੇ ਉਹ ਵੀ।
ਹੂੰ। ਮਤਲਬ ਜਿਨ੍ਹਾਂ ਕੋਲ ਫਾਰਮੂਲੇ ਬਣਾਉਣ ਦਾ ਟਾਈਮ ਨਹੀਂ ਹੈ, ਨੁਸਖਾ ਬਣਾਉਣ ਦਾ ਟਾਈਮ ਨਹੀਂ ਹੈ, ਤਾਂ ਇੱਕ ਢੱਕਣ ਚੱਲੇਗਾ ਕੰਮ?
ਇੱਕ ਢੱਕਣ ਕੰਮ ਤਾਂ ਚੱਲੇਗਾ, ਬਟ ਮੈਂ ਇੱਕ ਚੀਜ਼ ਕਲੀਅਰ ਕਰਨਾ ਚਾਹੁੰਦਾ ਹਾਂ। ਕਈ ਲੋਕਾਂ ਦੇ ਨਾ ਮਨ ਦੇ ਵਿੱਚ ਇਹ ਦੇਖੋ, ਮੈਂ ਆਪਦੇ ਆਪ ਨੂੰ ਉਹਨਾਂ ਦੀ ਸਥਿਤੀ ਤੇ ਵੀ ਰੱਖ ਕੇ ਦੇਖਾਂ ਤਾਂ ਮੇਰੇ ਮਨ 'ਚ ਵੀ ਇਹੀ ਆਏਗਾ ਵੀ ਜਾਂ ਤਾਂ ਮੈਂ ਆਹ ਵਰਤ ਲਾਂ ਜਾਂ ਮੈਂ ਆਹ ਵਰਤ ਲਾਂ, ਆਏਗਾ ਨਾ।
ਹੂੰ ਹੂੰ
ਮੈਂ ਇੱਕ ਚੀਜ਼ ਕਲੀਅਰ ਕਰਨਾ ਚਾਹੁੰਦਾ, ਦੇਖੋ ਇਹ ਹੈਗਾ ਵਾ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਨੂੰ ਸਿਰਫ ਹਜੇ ਕਣ ਆ ਰਹੇ ਨੇ, ਜਿਨ੍ਹਾਂ ਨੂੰ ਹਜੇ ਮਹਿਸੂਸ ਹੋ ਰਿਹਾ ਵਾ।
ਹੂੰ
ਜਦੋਂ ਤੁਸੀਂ ਰਿਪੋਰਟਸ ਕਰਾਓਗੇ ਤੁਹਾਨੂੰ ਪ੍ਰੋਬਲਮ ਆ ਰਹੀ ਹੈ, ਇਹ ਬਕਾਇਦਾ ਜੜੀ ਬੂਟੀ ਦਾ ਬਣਿਆ ਹੋਇਆ ਸਿਰਪ ਆ, ਮਹਾਰਾਜਾ ਸ਼ਾਹੀ ਸ਼ਰਬਤ ਇੱਕ ਸਿਰਪ ਆ ਜਿਹੜਾ ਫੈਟੀ ਲੀਵਰ ਨੂੰ ਠੀਕ ਕਰਦਾ, ਯੂਰਿਕ ਐਸਿਡ ਨੂੰ ਥੱਲੇ ਲਿਆਉਣ 'ਚ ਠੀਕ ਕਰਦਾ, ਬਵਾਸੀਰ ਵਾਲੇ ਪੇਸ਼ੈਂਟਾਂ ਨੂੰ ਹੈਲਪ ਕਰਦਾ ਵਾ, ਔਰ ਜਿਨ੍ਹਾਂ ਲੋਕਾਂ ਨੂੰ ਭੁੱਖ ਨਹੀਂ ਲੱਗਦੀ ਉਹਨਾਂ ਲੋਕਾਂ ਵਾਸਤੇ ਮਦਦ ਕਰਦਾ ਆ।
ਹੂੰ
ਇੱਕ ਮੈਂ ਤੁਹਾਨੂੰ ਇਹਦੇ ਰਿਲੇਟਡ ਜੇ ਮੈਂ ਕਿੱਸਾ ਦੱਸਾਂ, ਔਰ ਪਰਮਾਤਮਾ ਰੋਜ਼ ਸ਼ੁਕਰੀਆ ਅਦਾ ਕਰੀਦਾ, ਜਿੰਨੀ ਵਾਰੀ ਲੋਕਾਂ ਤੱਕ ਇਹ ਮਹਾਰਾਜਾ ਸ਼ਾਹੀ ਸ਼ਰਬਤ ਪਹੁੰਚਿਆ ਵਾ, ਉਹਨਾਂ ਲੋਕਾਂ ਤੋਂ ਇੱਕ ਹਿਸਾਬ ਦੀ ਸ਼ਾਬਾਸ਼ੀ ਵੀ ਮਿਲੀ ਸਾਨੂੰ। ਔਰ ਦੂਸਰਾ ਐਕਸਪੀਰੀਅੰਸ ਜਿਹੜਾ ਮੇਰਾ ਰਿਹਾ, ਜਿਹਨੇ ਮੇਰੀ ਅੱਖਾਂ ਨਮ ਕਰਤੀਆਂ ਸੀਗੀਆਂ, ਇੱਕ ਵਾਰੀ ਪੀ ਜੀ ਆਈ ਦੇ ਵਿੱਚ, ਕਾਫੀ ਬੜਾ ਹੌਸਪੀਟਲ ਹੈ, ਉਸ ਹੌਸਪੀਟਲ ਦੇ ਵਿੱਚ ਇੱਕ ਮਰੀਜ਼ ਡੈਥ ਬੈੱਡ ਦੇ ਉੱਤੇ ਸੀਗਾ, ਲਿਵਰ ਸਰੋਸਿਸ ਦੀ ਲਾਸਟ ਸਟੇਜ ਸੀਗੀ, ਲਾਸਟ ਕੰਡੀਸ਼ਨ ਸੀਗੀ। ਮੈਂ ਨਹੀਂ ਕਹਿੰਦਾ ਵੀ ਇਹਦੀ ਕਰਾਮਾਤ ਆ, ਪਰਮਾਤਮਾ ਨੇ ਸਾਡੀ ਲਾਜ ਰੱਖੀ ਇਹਦੇ ਜ਼ਰੀਏ। ਇਸ ਪ੍ਰੋਡਕਟ ਨੇ ਉਹਨਾਂ ਨੂੰ ਅਸੀਂ ਦਿੱਤਾ, ਉਹ ਸਾਡੇ ਕੋਲੇ ਉਹਨਾਂ ਦੇ ਰਿਸ਼ਤੇਦਾਰ ਆਏ, ਉਹਨਾਂ ਨੇ ਕਿਹਾ ਆਹ ਸਿਚੁਏਸ਼ਨ, ਅਸੀਂ ਕਿਹਾ ਦੇਖੋ ਪਰਮਾਤਮਾ ਦੇ ਅੱਗੇ ਕੋਈ ਡਾਕਟਰ ਨਹੀਂ, ਕੋਈ ਹਕੀਮ ਨਹੀਂ, ਸਭ ਬੰਦੇ ਫੇਲ ਨੇ।
ਮਿਲਵਾ ਸਕਦੇ ਹੋ ਬੰਦਾ ਜੇ ਕਦੇ?
ਬੰਦਾ ਤੁਹਾਨੂੰ ਮਿਲਵਾ ਵੀ ਸਕਦੇ ਆ, ਪਹਿਲਾਂ ਇੱਕ ਵਾਰੀ ਉਹਨਾਂ ਤੋਂ ਵੀ ਪੁੱਛਣਾ ਪਏਗਾ। ਕਈ ਵਾਰੀ ਇਨਸਾਨ ਕਹਿੰਦਾ ਵੀ ਮੈਂ ਕਿਸੇ ਦੇ ਮੂਹਰੇ ਨਹੀਂ ਆਉਣਾ, ਪੜਦਾ ਹੁੰਦਾ, ਲੱਖ ਚੀਜ਼ਾਂ ਦਾ ਪੜਦਾ ਹੁੰਦਾ।
ਹੂੰ
ਔਰ ਜੇ ਗੱਲ ਆਪਾਂ ਕਰਦੇ ਹਾਂ ਮਿਲਵਾਉਣ ਦੀ, ਤਾਂ ਆਪਾਂ ਬਿਲਕੁਲ ਮਿਲਵਾ ਸਕਦੇ, ਕਿਉਂਕਿ ਇੱਕ ਪੇਸ਼ੈਂਟ ਨਹੀਂ, ਕਈ ਪੇਸ਼ੈਂਟ ਨੇ, ਹੈ ਨਾ।
ਜੀ ਜੀ ਜੀ
ਸੋ ਆਪਾਂ ਕਿਸੇ ਤੋਂ ਵੀ, ਜਿਹਤੋਂ ਵੀ ਆਪਾਂ ਨੂੰ ਪਰਮਿਸ਼ਨ ਮਿਲਦੀ ਆ, ਕਿਸੇ ਦੀ ਪ੍ਰਾਈਵੇਸੀ ਆਪਾਂ ਭੰਗ ਨਾ ਕਰੀਏ, ਉਹਨਾਂ ਤੋਂ ਪੁੱਛ ਕੇ, ਉਹਨਾਂ ਦੀ ਰਿਕੁਐਸਟ ਕਰਕੇ ਅਗਰ ਉਹ ਚੀਜ਼ ਗੱਲ ਬਣਦੀ ਆ ਤਾਂ ਪਰਮਾਤਮਾ ਸੁੱਖ ਰੱਖੇ, ਬਹੁਤ ਕਿਰਪਾ ਹੋ।
ਹੂੰ ਜੀ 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 ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਯੋਧਾ ਜੀ, ਵੈਦ ਜਗਦੀਪ ਦੇ ਬੇਟੇ, ਜਿਹੜੇ ਇੱਥੇ ਬੜੇ ਨੁਸਖੇ ਫਾਰਮੂਲੇ ਵੈਦ ਜਗਦੀਪ ਜੀ ਦੀ ਅੰਡਰ ਕੇਅਰ 'ਚ ਲੋਕਾਂ ਨਾਲ ਸਾਂਝੀ ਕਰਦੇ ਨੇ ਔਰ ਘਰੇਲੂ ਨੁਸਖੇ ਟੋਟਕਿਆਂ ਦੇ ਜ਼ਰੀਏ ਹੀ ਜਿਹੜੇ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਜਿਹੜਾ ਹੱਲ ਹੈ ਉਹ ਇੱਥੇ ਕੀਤਾ ਜਾਂਦਾ। ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ। ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।